ਜਵੰਦਾ ਜੀ, ਬੜਾ ਵੱਖਰੀ ਜਿਹੀ ਗੱਲ ਹੈ ਇੱਕ, ਜਦੋਂ ਤੁਹਾਡੀ ਪਰਸਨੈਲਿਟੀ ਦੇਖਦੇ ਆ, ਤੁਹਾਡੇ ਕਾਰਜ ਦੇਖਦੇ ਆ, ਸਮਾਜ ਸੇਵਾ, ਲੋਕਾਂ ਦੀ ਸੇਵਾ, ਵਿੱਦਿਅਕ ਖੇਤਰ 'ਚ ਮੁਹਾਰਤ ਤੇ ਨਾਲ ਦੀ ਨਾਲ ਸਿਆਸਤ ਵਿੱਚ ਵੀ, ਇਹ ਸਾਰਾ ਕੁਝ ਕਿਵੇਂ ਚੱਲਦਾ?
ਸਮਾਜ ਸੇਵਾ ਜਿਹੜੀ ਤੁਸੀਂ ਕਹਿੰਦੇ ਹੋ, ਮਤਲਬ ਲੋਕ ਕਹਿ ਦਿੰਦੇ ਨੇ, ਪਰ ਮੇਰੇ ਲਈ ਉਹ ਕੰਮ ਜਿਹਨੂੰ ਜਿਹਨੂੰ ਜਿਹਦਾ ਜਿਹੜਾ ਮੈਨੂੰ ਸਕੂਨ ਦਿੰਦਾ।
ਤੁਹਾਡਾ ਮਤਲਬ ਵੀ ਕੋਈ ਤੁਹਾਡੀ ਚੇਸ਼ਟਾ, ਕੋਈ ਸ਼ੌਂਕ ਨਹੀਂ ਸੀ, ਪਰ ਜਦੋਂ ਭਗਵੰਤ ਮਾਨ ਹੋਣੀ, ਅਰਵਿੰਦ ਕੇਜਰੀਵਾਲ ਹੋਣਾ ਦਾ ਨਾਅਰਾ ਦੇਖਿਆ, ਉਹਨਾਂ ਦਾ ਕਾਰਜ ਦੇਖੇ, ਤੇ ਫਿਰ ਤੁਸੀਂ ਵਹਿ ਗਏ ਉੱਧਰ।
ਨਾ ਨਾ ਜੀ, ਬਸ ਉਹ ਪਿੱਛੇ ਪਿੱਛੇ ਪਤਾ ਹੀ ਨਹੀਂ ਲੱਗਿਆ ਕਦੋਂ ਘਰੋਂ ਨਿਕਲ ਕੇ ਤੇ ਉਹਦੇ ਪਿੱਛੇ ਪਿੱਛੇ ਤੁਰ ਪਏ, ਪਤਾ ਹੀ ਨਹੀਂ ਲੱਗਿਆ, ਅੱਜ ਤੱਕ ਨਹੀਂ ਪਤਾ ਲੱਗਿਆ, ਬਸ ਐਂ ਤੁਰੀ ਜਾਂਦੇ ਉਹਦੇ ਮਗਰ ਮਗਰ ਅੱਜ ਵੀ।
ਓਕੇ, ਇੱਕ ਹੋਰ ਬੜਾ ਇੰਟਰਸਟਿੰਗ ਹੈ, ਜਿਹੜੀ ਵੈਲਫੇਅਰ ਸੁਸਾਇਟੀ ਹੈ, ਉਹ ਉਹਦਾ ਨਾਂ ਹੈਗਾ ਜਪ ਹਰ ਵੈਲਫੇਅਰ ਸੁਸਾਇਟੀ, ਉਹ ਬੇਟੀ ਦੇ ਨਾਂ ਤੇ ਰੱਖੀ। ਇਹ ਨਹੀਂ ਕਹਿ ਸਕਦੇ ਭਗਵੰਤ ਮਾਨ ਹੋਣਾ 'ਚ ਇੱਕ ਬਹੁਤ ਆਰਟ ਆ, ਇੱਕ ਕਲਾ ਆ। ਬਤੌਰ ਕਮੇਡੀਅਨ ਵੀ ਉਹ ਉਹ ਇੱਕ ਪਲ ਤੇ ਹਸਾਉਂਦੇ ਸੀ ਤੇ ਦੂਸਰੇ ਪਲ ਉਹਨਾਂ ਦੇ ਸ਼ਬਦਾਂ ਵਿੱਚੋਂ ਇੱਦਾਂ ਦੇ ਬੋਲ ਜਿਹੜੇ ਅਰਥ ਨਿਕਲਦੇ ਸੀ ਵੀ ਬੰਦਾ ਗੰਭੀਰ ਹੋ ਜਾਂਦਾ ਸੀ। ਉਹ ਭਾਵੇਂ ਕਰਪਸ਼ਨ ਦਾ ਮੁੱਦਾ ਹੋਵੇ, ਭਾਵੇਂ ਪੰਜਾਬ ਦੇ ਕਰਜ਼ੇ ਦਾ ਮੁੱਦਾ ਹੋਵੇ, ਭਾਵੇਂ ਪੁਲਿਸ 'ਚ ਕਰਪਸ਼ਨ ਵਾਲੀ ਗੱਲ ਹੋਵੇ, ਜਿਹੜੇ ਉਹਨਾਂ ਦੇ ਉਹ ਸ਼ਬਦ ਸੀ, ਲੱਗਦਾ ਨਹੀਂ ਵੀ ਉਹਨਾਂ ਨੇ ਤੁਹਾਡੇ 'ਤੇ ਬਹੁਤ ਅਸਰ ਕੀਤਾ?
ਦੇਖੋ, ਮੈਂ ਮੰਨਦਾ ਕਿ ਪੰਜਾਬ ਦੀ ਰਾਜਨੀਤੀ 'ਚ ਐਡਾ ਵੱਡਾ ਜਿਹੜਾ ਚੇਂਜ ਲੈ ਕੇ ਆਇਆ, ਲੋਕਾਂ ਨੂੰ ਜੋ ਲੋਕਾਂ ਨੂੰ ਦੱਸਿਆ ਕਿ ਲੋਕ ਕਿੰਨੇ ਪਾਵਰਫੁੱਲ ਨੇ, ਲੋਕਾਂ ਕੋਲ ਕਿੰਨੀ ਪਾਵਰ ਹੈ, ਉਹ ਮਾਨ ਸਾਹਿਬ ਦੀ ਦੇਣ ਹੈ।
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਖਾਸ ਕਰਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ, ਉਹ ਵੱਡੇ ਵੱਡੇ ਲੀਡਰ ਅਕਾਲੀ ਦਲ ਦੇ, ਭਾਰਤੀ ਜਨਤਾ ਪਾਰਟੀ ਦੇ, ਕਾਂਗਰਸ ਦੇ, ਜਿਨ੍ਹਾਂ ਬਾਰੇ ਲੱਗਦਾ ਸੀ ਵੀ ਉਹਨਾਂ ਤੋਂ ਬਿਨਾਂ ਤੇ ਪੰਜਾਬ ਚੱਲ ਹੀ ਨਹੀਂ ਸਕਦਾ, ਉਹਨਾਂ ਤੋਂ ਬਿਨਾਂ ਤੇ ਵਿਧਾਨ ਸਭਾ ਤੇ ਸੈਕਟਰ ਸੱਖਣਾ ਜਿਹਾ ਲੱਗੂਗਾ, ਉਹ ਅੱਜ ਕਿਤੇ ਦਿਸ ਨਹੀਂ ਰਹੇ। ਇੰਨੀ ਵੱਡੀ ਚੇਂਜ ਕਦੀ ਤੁਸੀਂ ਜ਼ਿੰਦਗੀ 'ਚ ਸੋਚੀ ਸੀ?
ਪੰਜਾਬ ਦੇ ਲੋਕਾਂ ਨੂੰ ਇੱਕ ਮਕਸਦ ਦੇਣਾ ਵੀ ਰਾਜਨੀਤੀ ਵੀ ਰਾਜਨੀਤੀ ਕਾਹਦੇ ਲਈ ਹੈ, ਰਾਜਨੀਤੀ ਲੋਕ ਕਿਉਂ ਕਰਦੇ ਨੇ, ਔਰ ਤੁਹਾਨੂੰ ਲੋਕ ਲੋਕਾਂ ਨੂੰ ਆਮ ਲੋਕਾਂ ਨੂੰ ਰਾਜਨੀਤਿਕ ਬੰਦੇ ਤੋਂ ਕੀ ਚਾਹੀ ਕੀ ਲੈਣਾ ਚਾਹੀਦਾ, ਉਹ ਸਭ ਕੁਝ ਦੱਸਣ ਵਾਲੇ ਭਗਵੰਤ ਸਿੰਘ ਮਾਨ ਨੇ। ਤੁਸੀਂ ਸੁਖਬੀਰ ਬਾਦਲ ਫੋਰ ਐਗਜ਼ਾਮਪਲ, ਇਹਨਾਂ ਬਾਦਲ ਸਾਹਿਬ ਦੀ ਗੱਲ ਕਰ ਲਓ ਜਾਂ ਜਿਨ੍ਹਾਂ ਦੀ ਵੀ ਤੁਸੀਂ ਕਿਸੇ ਵੱਡੇ ਵੱਡੇ ਇਹਨਾਂ ਦੀ ਗੱਲ ਕਰ ਲਓ, ਕੋਈ ਨਹੀਂ ਸੋਚ ਸਕਦਾ ਸੀਗਾ ਵੀ ਕਈ ਪੰਜਾਬ ਦੇ ਵਿੱਚ ਇਹਨਾਂ ਤੋਂ ਬਿਨਾਂ ਵੀ ਕਦੇ ਲੀਡਰ ਹੋਣਗੇ।
ਅੱਜ ਤੁਹਾਡੀ ਮੁਲਾਕਾਤ ਇੱਕ ਸਮਾਜ ਸੇਵੀ, ਸਿਆਸਤਦਾਨ ਤੇ ਜੇ ਤੀਸਰੇ ਸ਼ਬਦ 'ਚ ਕਹਿ ਲਈਏ ਆਮ ਲੋਕਾਂ ਦੇ ਖਿਆਲ ਰੱਖਣ ਵਾਲੀ ਸ਼ਖਸੀਅਤ ਗੁਰਿੰਦਰਜੀਤ ਸਿੰਘ ਜਵੰਦਾ ਜੀ, ਜਿਨ੍ਹਾਂ ਨੂੰ ਮਿੰਕੂ ਜਵੰਦਾ ਵੀ ਕਹਿੰਦੇ ਨੇ, ਉਹਨਾਂ ਨਾਲ ਮੁਲਾਕਾਤ ਕਰਾਂਗੇ। ਅੱਜ ਵਿਸ਼ੇਸ਼ ਤੌਰ ਤੇ ਸਾਡੇ ਸਟੂਡੀਓ 'ਚ ਆਏ ਨੇ। ਜਵੰਦਾ ਜੀ, ਜੀ ਆਇਆਂ ਨੂੰ।
ਭਾਜੀ ਬਹੁਤ ਬਹੁਤ ਤੁਹਾਡਾ thank you, ਤੁਸੀਂ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜਵੰਦਾ ਜੀ, ਬੜਾ ਵੱਖਰੀ ਜਿਹੀ ਗੱਲ ਹੈ ਇੱਕ, ਜਦੋਂ ਤੁਹਾਡੀ ਪਰਸਨੈਲਿਟੀ ਦੇਖਦੇ ਹਾਂ, ਤੁਹਾਡੇ ਕਾਰਜ ਦੇਖਦੇ ਹਾਂ, ਸਮਾਜ ਸੇਵਾ, ਲੋਕਾਂ ਦੀ ਸੇਵਾ, ਵਿੱਦਿਅਕ ਖੇਤਰ 'ਚ ਮੁਹਾਰਤ ਤੇ ਨਾਲ ਦੀ ਨਾਲ ਸਿਆਸਤ ਵਿੱਚ ਵੀ, ਇਹ ਸਾਰਾ ਕੁਝ ਕਿਵੇਂ ਚੱਲਦਾ?
ਭਾਈ ਜਿਹੜਾ ਵਿੱਦਿਅਕ ਖੇਤਰ ਦੀ ਗੱਲ ਕਰਦੇ ਆ, ਉਹ ਤਾਂ ਮੇਰੇ ਫਾਦਰ ਸਾਹਿਬ ਨੇ ਮਤਲਬ ਸਟਾਰਟ ਕੀਤਾ ਸੀ ਕਾਲਜ, ਤਾਂ ਉਹ ਤਾਂ ਫਿਰ ਅੱਗੇ ਮੈਂ ਕੰਟੀਨਿਊ ਕਰਨਾ ਹੀ ਸੀਗਾ।
Bhai Gurdas.
Bhai Gurdas group of institution Sangrur ਜਿਹੜਾ ਸਟਾਰਟ ਕੀਤਾ ਸੀ, ਉਹ ਫਿਰ ਉਹ ਤਾਂ ਫਿਰ ਫਾਦਰ ਸਾਹਿਬ ਨੇ ਕੀਤਾ ਸੀ, ਤਾਂ ਮੈਂ ਅੱਗੇ ਕਰਨਾ ਹੀ ਸੀਗਾ।
ਹੂੰ ਹੂੰ
ਅਤੇ ਸਮਾਜ ਸੇਵਾ ਜਿਹੜੀ ਤੁਸੀਂ ਕਹਿੰਦੇ ਹੋ, ਮਤਲਬ ਲੋਕ ਕਹਿ ਦਿੰਦੇ ਨੇ, ਪਰ ਮੇਰੇ ਲਈ ਉਹ ਕੰਮ ਜਿਹਨੂੰ ਜਿਹਨੂੰ ਜਿਹਦਾ ਜਿਹੜਾ ਮੈਨੂੰ ਸਕੂਨ ਦਿੰਦਾ, ਉਹ ਮੈਂ ਸ਼ੁਰੂ ਤੋਂ ਕਰਦਾ ਜੀ। ਉਹ ਮੈਂ ਮਤਲਬ ਬਚਪਨ ਤੋਂ ਹੀ ਕਰਦਾ ਰਿਹਾ, ਹੁਣ ਥੋੜ੍ਹਾ ਜਿਹਾ ਆਰਗੇਨਾਈਜ਼ ਕਰਤਾ, ਨਾਮ ਰੱਖ ਕੇ ਇੱਕ ਐਨ ਜੀ ਓ ਕਰਤਾ।
ਹੂੰ
ਅਤੇ ਗੱਲ ਜਦੋਂ ਰਾਜਨੀਤੀ ਦੀ ਆਉਂਦੀ ਹੈ ਜੀ, ਅਤੇ ਰਾਜਨੀਤੀ ਦੇ ਵਿੱਚ ਅਸੀਂ ਜੀ ਇੱਕ ਨਾਅਰਾ ਸੁਣਿਆ ਸੀਗਾ ਮਾਨ ਸਾਹਿਬ ਦਾ ਅਤੇ ਕੇਜਰੀਵਾਲ ਸਾਹਿਬ ਦਾ, ਬਸ ਉਹ ਇੱਕ ਇਹੋ ਜਿਹਾ ਨਾਅਰਾ ਇੱਥੇ ਵੱਜਿਆ ਦਿਮਾਗ 'ਚ ਕਿ ਸਾਡੇ ਬਸ ਉਦੋਂ ਮਨ 'ਚ ਹੋ ਗਿਆ ਵੀ ਅਸੀਂ ਬਸ ਹੁਣ ਪੰਜਾਬ ਬਦਲਣਾ, ਵੀ ਜਿਹੜਾ ਸਾਡਾ ਪੁਰਾਣਾ ਪੰਜਾਬ ਸੀ ਜਿਹਨੂੰ ਰੰਗਲਾ ਪੰਜਾਬ ਕਹਿੰਦੇ ਸੀ, ਕਿ ਉਹ ਪੰਜਾਬ ਲੈ ਕੇ ਆਉਣਾ।
ਹੂੰ ਕਿਆ ਬਾਤ ਹੈ।
ਅਤੇ ਬਸ ਫਿਰ ਉਦੋਂ ਨਾ ਇੱਧਰ, ਹਾਂਜੀ ਹਾਂ, ਨਾ ਇੱਧਰ ਨਾ ਸੱਜੇ ਨਾ ਖੱਬੇ, ਕਿਤੇ ਨਹੀਂ ਦੇਖਿਆ, ਸਿਰਫ ਕਰਕੇ ਮਾਨ ਸਾਹਿਬ ਦੇ ਪਿੱਛੇ ਪਿੱਛੇ ਤੁਰ ਪਏ।
ਮੁੜ ਮੁੜ ਰੰਗਲਾ ਪੰਜਾਬ ਬਣਾਉਣਾ। ਤੁਹਾਡਾ ਮਤਲਬ ਵੀ ਕੋਈ ਤੁਹਾਡੀ ਚੇਸ਼ਟਾ, ਕੋਈ ਸ਼ੌਂਕ ਨਹੀਂ ਸੀ, ਪਰ ਜਦੋਂ ਭਗਵੰਤ ਮਾਨ ਹੋਣੀ, ਅਰਵਿੰਦ ਕੇਜਰੀਵਾਲ ਹੋਣਾ ਦਾ ਨਾਅਰਾ ਦੇਖਿਆ, ਉਹਨਾਂ ਦਾ ਕਾਰਜ ਦੇਖੇ, ਤੇ ਫਿਰ ਤੁਸੀਂ ਵਹਿ ਗਏ ਉੱਧਰ।
ਨਾ ਨਾ ਜੀ, ਬਸ ਉਹ ਪਿੱਛੇ ਪਿੱਛੇ ਪਤਾ ਹੀ ਨਹੀਂ ਲੱਗਿਆ ਕਦੋਂ ਘਰੋਂ ਨਿਕਲ ਕੇ ਤੇ ਉਹਨਾਂ ਦੇ ਪਿੱਛੇ ਪਿੱਛੇ ਤੁਰ ਪਏ, ਪਤਾ ਹੀ ਨਹੀਂ ਲੱਗਿਆ, ਅੱਜ ਤੱਕ ਨਹੀਂ ਪਤਾ ਲੱਗਿਆ, ਬਸ ਐਂ ਤੁਰੀ ਜਾਂਦੇ ਉਹਦੇ ਮਗਰ ਮਗਰ ਅੱਜ ਵੀ।
ਇਹ ਇਹ ਕਦੋਂ ਦੀਆਂ ਗੱਲਾਂ?
ਇਹ ਭਾਜੀ ਦੋ ਹਜ਼ਾਰ ਚੌਦਾਂ ਦੀ ਸ਼ੁਰੂਆਤ ਸੀ।
ਸ਼ੁਰੂਆਤ। ਤੇ ਫਿਰ ਕਿਵੇਂ ਕੰਮ ਕੀਤਾ ਤੁਸੀਂ? ਦਿੱਲੀ ਤੱਕ ਵੀ ਗਏ, ਉਹ ਮੂਵਮੈਂਟ ਤੋਂ ਬਾਅਦ ਦੀ ਗੱਲ ਹੈ, ਅੰਨਾ ਮੂਵਮੈਂਟ ਤੋਂ ਬਾਅਦ ਦੀ ਗੱਲ।
ਹਾਂਜੀ, ਮੂਵਮੈਂਟ ਤੋਂ ਬਾਅਦ ਦੀ। ਹਾਂਜੀ, ਜਦੋਂ ਖਤਮ ਹੋ ਗਈ ਸੀ ਉਸ ਤੋਂ ਬਾਅਦ ਜਦੋਂ ਪੰਜਾਬ ਆਏ ਸੀਗੇ ਤਾਂ ਉਦੋਂ ਮਾਨ ਸਾਹਿਬ ਦੀ ਇਲੈਕਸ਼ਨ ਤੋਂ ਉਦੋਂ ਮਾਨ ਸਾਹਿਬ ਨਾਲ ਜੁੜੇ ਸੀ।
ਓਕੇ। ਇੱਕ ਹੋਰ ਬੜਾ ਇੰਟਰਸਟਿੰਗ ਹੈ, ਜਿਹੜੀ ਵੈਲਫੇਅਰ ਸੁਸਾਇਟੀ ਹੈ, ਉਹ ਉਹਦਾ ਨਾਂ ਹੈਗਾ ਜਪ ਹਰ ਵੈਲਫੇਅਰ ਸੁਸਾਇਟੀ, ਉਹ ਬੇਟੀ ਦੇ ਨਾਂ ਤੇ ਰੱਖੀ।
ਹਾਂਜੀ, ਉਹ ਮੇਰੀ ਬੇਟੀ ਹੈ ਜੀ, ਉਹਦੇ ਨਾਮ 'ਤੇ ਹੈ।
ਹੂੰ ਹੂੰ
ਅਤੇ ਉਹਦੇ ਬੇਟੀਆਂ ਦਾ ਬੜਾ ਇੱਕ ਮਤਲਬ ਮੈਂ ਮੰਨਦਾ ਕਿ ਇੱਕ ਫਾਦਰ ਲੱਕੀ ਹੁੰਦਾ ਜਿਹਨੂੰ ਜਿਹਦੇ ਘਰ ਬੇਟੀ ਪੈਦਾ ਹੁੰਦੀ ਹੈ, ਅਤੇ ਮੈਂ ਬਹੁਤ ਲੱਕੀ ਹਾਂ ਕਿ ਮੇਰੇ ਘਰੇ ਬੇਟੀ ਪੈਦਾ ਹੋਈ।
ਹੂੰ
ਅਤੇ ਜਿਸ ਦਿਨ ਹੋਈ ਸੀ ਮਤਲਬ ਉਸੇ ਦਿਨ ਤੋਂ ਰੱਬ ਪਤਾ ਨਹੀਂ, ਮਤਲਬ ਜਿਵੇਂ ਨਾ ਕਿ ਵੀ ਰਾਜਨੀਤੀ 'ਚ ਉਹਨਾਂ ਦੇ ਪਿੱਛੇ ਪਿੱਛੇ ਤੁਰ ਪਏ, ਅਤੇ ਸਮਾਜ ਸੇਵਾ 'ਚ ਵੀ ਉਸੇ ਦਿਨ ਜਿਸ ਦਿਨ ਮੇਰੀ ਬੇਟੀ ਪੈਦਾ ਹੋਈ ਸੀਗੀ, ਉਸ ਦਿਨ ਪਹਿਲੀ ਵਾਰ ਮੈਂ ਕਿਸੇ ਨੂੰ ਜਾ ਕੇ ਨਾ ਮਤਲਬ ਆਪਾਂ ਦਿੰਦੇ ਹੁੰਦੇ ਮਤਲਬ ਵੀ ਮੇਰੇ ਬੇਟੀ ਪੈਦਾ ਹੋਈ, ਆਹ ਲਓ ਜੀ ਕੰਬਲ।
ਬਸ ਉੱਥੋਂ ਬਸ ਉਦੋਂ ਇੱਧਰ ਚੱਲ ਪਏ ਜੀ।
ਅੱਛਾ, ਸੇਵਾ ਦਾ ਕੰਮ ਸੇਮ ਡੇ ਉਦੋਂ ਸ਼ੁਰੂ ਹੋਇਆ ਜਦੋਂ ਧੀ ਘਰ ਆਈ ਹੈ।
ਬਸ ਜਦੋਂ ਮੇਰੀ ਉਦੋਂ ਬੇਟੀ ਤੋਂ ਬਾਅਦ ਜੀ। ਹਾਂਜੀ ਹਾਂ, ਬੜਾ ਵਧੀਆ ਲੱਗਿਆ ਜਦੋਂ ਪਹਿਲੀ ਵਾਰ ਕੰਬਲ ਦਿੱਤਾ ਦਿੱਤਾ ਤਾਂ ਮੈਂ ਖੁਸ਼ੀ ਸੀ ਕਿ ਮੇਰੇ ਬੇਟੀ ਹੋਈ ਹੈ।
ਹੂੰ ਹੂੰ
ਜਿਵੇਂ ਆਪਾਂ ਕਿਸੇ ਨੂੰ ਕਹਿੰਦੇ ਮੇਰੇ ਬੇਟੀ ਹੋਈ, ਲਓ ਤੁਸੀਂ ਰੱਖ ਲਓ। ਤਾਂ ਜਦੋਂ ਮੈਂ ਦੇ ਕੇ ਵਾਪਸ ਆਉਂਦਾ ਸੀ ਨਾ, ਮੇਰੇ ਅੰਦਰ ਬੜੀ ਖੁਸ਼ੀ ਹੋਈ ਮੈਨੂੰ ਕਿ ਯਾਰ ਵੀ ਬੜਾ ਵਧੀਆ ਲੱਗਿਆ ਮੈਨੂੰ। ਤੇ ਫਿਰ ਐਨ ਜੀ ਓ ਤਾਂ ਬਣਾ ਲਈ ਬਸ। ਫਿਰ
ਤੇ ਆ ਆਮ ਆਦਮੀ ਪਾਰਟੀ 'ਚ ਕਿਹੜੀ ਕਿਹੜੀ ਜ਼ਿੰਮੇਵਾਰੀ ਨਿਭਾਈ ਤੁਸੀਂ ਹੁਣ ਤੱਕ, ਕਿਹੜੇ ਅਹੁਦਿਆਂ 'ਤੇ ਰਹੇ?
ਮੈਂ ਜੀ ਟ੍ਰੇਡ ਦਾ, ਪੂਰੀ ਸਟੇਟ ਦਾ ਜੁਆਇੰਟ ਸੈਕਟਰੀ ਟ੍ਰੇਡ ਵਿੰਗ ਦਾ, ਹਾਂਜੀ, ਵਪਾਰ ਮੰਡਲ ਦਾ ਜੀ।
ਜਿਹੜਾ ਵਪਾਰ ਮੰਡਲ, ਟ੍ਰੇਡ ਵਿੰਗ ਦਾ, ਅਮਨ ਅਰੋੜਾ ਹੋਣਾ ਨਾਲ ਹੋਵੋਗੇ ਤੁਸੀਂ?
ਹਾਂਜੀ ਹਾਂ, ਨੀਲ ਗਰਗ ਜੀ ਹੁੰਦੇ ਸੀ ਉਹਨਾਂ ਉਦੋਂ। ਹਾਂ, ਤੇ ਹੁਣ ਮੈਂ ਜੀ ਚੇਅਰਮੈਨ ਆ ਪੰਜਾਬ ਦਾ, ਪੂਰੇ ਦਾ, ਪੰਜਾਬ ਇਨਫੋਟੈਕ ਦਾ, ਪੰਜਾਬ ਇਨਫੋਰਮੇਸ਼ਨ ਐਂਡ ਕਮਿਊਨੀਕੇਸ਼ਨ ਦਾ, ਜਿਹੜਾ ਦਫ਼ਤਰ ਸਾਡੇ ਇੱਥੇ ਉਦਯੋਗ ਭਵਨ ਸੈਕਟਰ ਸਤਾਰਾਂ 'ਚ ਆ, ਤੇ ਉਹਦਾ ਮੈਂ ਚੇਅਰਮੈਨ ਆ ਜੀ ਹੁਣ।
ਜੀ ਜੀ
ਤੇ ਬਾਕੀ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਇੱਕ ਬੜੀ ਖਾਸ ਗੱਲ ਹੈ ਜੀ ਕਿ ਸਾਡੇ ਕੋਈ ਡੈਜ਼ਿਗਨੇਸ਼ਨ ਜਾਂ ਅਹੁਦੇ ਨਹੀਂ ਹੈਗੇ, ਅਸੀਂ ਸਾਰੇ ਇੱਕ ਵਰਕਰ ਹਾਂ।
ਹੂੰ ਹੂੰ
ਹੁਣ ਵੀ ਅੱਜ ਵੀ ਚਲੋ ਮੈਂ ਚੇਅਰਮੈਨ ਆ, ਸਾਡੇ ਐਮ ਐਲ ਏ ਸਾਹਿਬਾਨ ਨੇ, ਸਾਡੇ ਮੰਤਰੀ ਸਾਹਿਬਾਨ ਨੇ, ਅੱਜ ਵੀ ਸਾਡੀ ਜਦੋਂ ਡਿਊਟੀ ਲੱਗ ਜਾਂਦੀ ਹੈ ਜੀ ਗੁਜਰਾਤ, ਰਾਜਸਥਾਨ, ਕਿਤੇ ਵੀ ਡਿਊਟੀ ਲੱਗ ਜਾਂਦੀ ਹੈ, ਤਾਂ ਅਸੀਂ ਐ ਨਹੀਂ ਦੇਖਦੇ ਵੀ ਅਸੀਂ ਚੇਅਰਮੈਨ ਆ ਜਾਂ ਅਸੀਂ ਚੇਅਰਮੈਨ ਆ, ਅਸੀਂ ਆਪਦਾ ਸਮਾਨ ਚੱਕ ਕੇ ਬੋਰੀ ਬਿਸਤਰਾ ਅਸੀਂ ਚੱਕ ਕੇ ਚੁੱਪ ਕਰਕੇ ਅਸੀਂ ਚਲੇ ਜਾਂਦੇ ਮਹੀਨਾ ਮਹੀਨਾ, ਤੇ ਅਸੀਂ ਉੱਥੇ ਕੰਮ ਕਰਦੇ ਹਾਂ।
ਹੂੰ ਹੂੰ
ਸੋ ਇਹ ਪਾਰਟੀ ਦੇ ਵਿੱਚ ਅਸੀਂ ਇੱਕ ਵਰਕਰ, ਇੱਕ ਵਲੰਟੀਅਰ ਹੀ ਹਾਂ, ਤੇ ਬਸ ਉਹੀ ਕੰਮ ਕਰਦੇ ਆ ਰਹੇ ਹਾਂ ਜੀ।
ਇਨਫੋਟੈਕਟ ਬੜਾ ਵੱਡਾ ਅਦਾਰਾ ਹੈ, ਬੜੀ ਵੱਡੀ ਆਰਗੇਨਾਈਜੇਸ਼ਨ ਹੈ, ਉਹਦਾ ਚੇਅਰਮੈਨ ਬਣਾਉਣਾ ਵੀ ਜਵੰਦਾ ਸਾਹਿਬ ਨੂੰ ਵੱਡੀ ਗੱਲ ਹੈ। ਇਹ ਭਗਵੰਤ ਸਿੰਘ ਮਾਨ ਹੋਣਾ ਦੀ ਨਜ਼ਰ 'ਚ ਕਿਵੇਂ ਆ ਗਏ ਤੁਸੀਂ ਵੀ ਉਹਨਾਂ ਨੇ ਤੁਹਾਡੀ ਚੋਣ ਹੀ ਕੀਤੀ?
ਮੈਂ ਜੀ ਸੰਗਰੂਰ ਤੋਂ ਬਿਲੋਂਗ ਕਰਦਾ ਤੇ ਮਾਨ ਸਾਹਿਬ ਵੀ ਉੱਥੇ ਐਮ ਪੀ ਹੁੰਦੇ ਸੀਗੇ ਨਾ। ਤੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਟਿਕਟ ਦੇ ਦਾਅਵੇਦਾਰੀ ਮਤਲਬ ਹੁੰਦੀ ਸੀ ਐਮ ਐਲ ਏ, ਤਾਂ ਉਦੋਂ ਸਾਰੇ ਮਤਲਬ ਕਹਿੰਦੇ ਹੁੰਦੇ ਸੀ ਨਾ ਵੀ ਹਰੇਕ ਬੰਦੇ ਨੂੰ ਹੁੰਦਾ ਕਿ ਮੈਨੂੰ ਟਿਕਟ ਮਿਲੇ ਨਾ, ਤਾਂ ਉਦੋਂ ਚਲੋ ਸਾਡੇ ਉਦੋਂ ਫਿਰ ਦੋ ਹਜ਼ਾਰ ਬਾਈ ਦੇ ਵਿੱਚ, ਪਰ ਮੈਂ ਨਾ ਜੀ ਇੱਕ ਸੀਗਾ ਕਿ ਮੈਨੂੰ ਜਿਹੜੀ ਵੀ ਡਿਊਟੀ ਲਾਈ ਇਸ ਪਾਰਟੀ ਨੇ, ਜੋ ਵੀ ਮੈਨੂੰ ਕੰਮ ਦਿੱਤਾ, ਮੈਂ ਆਪਦੇ ਐਨ ਪੂਰੇ ਮਨ ਤਨ ਮਨ ਧਨ ਨਾਲ ਐਨ ਪੂਰਾ ਕੀਤਾ ਜੀ। ਔਰ ਮੈਂ ਕਦੇ ਮਤਲਬ ਐ ਨਹੀਂ ਹੈਗਾ ਕਿ ਮੈਂ ਕਦੇ, ਮੈਂ ਸਿਰਫ ਪਾਰਟੀ ਦੀ ਲੀਹ 'ਤੇ ਤੁਰਿਆ, ਜੋ ਮੈਨੂੰ ਇੰਸਟਰਕਸ਼ਨਸ ਮਿਲੀਆਂ ਨੇ। ਮੈਂ ਕਦੇ ਪਾਰਟੀ ਤੋਂ ਇੱਧਰ ਨਹੀਂ ਗਿਆ, ਕਦੇ ਉੱਧਰ ਨਹੀਂ ਗਿਆ। ਜੋ ਮੈਨੂੰ ਪਾਰਟੀ ਨੇ ਕਿਹਾ ਜੀ ਮੈਂ ਟਿਕਟ ਦੇਤੀ, ਨਹੀਂ ਦਿੱਤੀ, ਮੈਨੂੰ ਕੋਈ ਵੀ ਚਲੋ ਕੋਈ ਗੱਲ ਨਹੀਂ, ਵਧੀਆ ਹੀ ਹੋਊਗਾ।
ਹੂੰ ਹੂੰ
ਤਾਂ ਬਸ ਉਦੋਂ ਤੁਸੀਂ ਮਾਨ ਸਾਹਿਬ ਨੇ ਇੱਕ ਬਹੁਤ ਵੱਡੀ ਗੱਲ ਹੈ ਜੀ ਇਹਨਾਂ ਦੇ ਵਿੱਚ, ਮੈਂ ਤੁਹਾਨੂੰ ਦੱਸਦਾ ਸੀ ਐਮ ਸਾਹਿਬ ਦੇ ਵਿੱਚ ਕਿ ਨਾ ਉਹਨਾਂ ਉਹ ਵਾਅਦੇ ਦੇ ਬੜੇ ਪੱਕੇ ਜੀ, ਔਰ ਦੂਸਰੀ ਉਹ ਉਹਨਾਂ ਨੂੰ ਪਰਖ ਬਹੁਤ ਆ ਬੰਦੇ ਦੀ। ਤੁਸੀਂ ਦੇਖੋ ਉਹਨਾਂ ਨੇ ਜੋ ਕਿਸੇ ਨਾਲ ਜੋ ਵੀ ਵਾਅਦਾ ਕੀਤਾ ਸੀਗਾ, ਕਈ ਬੰਦੇ ਨਾਰਾਜ਼ ਹੋ ਗਏ ਸੀ ਮੈਨੂੰ ਟਿਕਟ ਨਹੀਂ ਮਿਲੀ ਆਇਆ ਹੈ ਨਾ, ਉਹਨਾਂ ਨੂੰ ਕਿਹਾ ਸੀ ਕੋਈ ਗੱਲ ਨਹੀਂ ਵੀ ਮੇਰੇ ਤੇ ਭਰੋਸਾ ਰੱਖ ਬਸ ਤੂੰ, ਬਾਕੀ ਬਸ ਭਰੋਸਾ ਰੱਖੀ ਵੀ ਮੈਂ ਹੁਣ ਬਸ ਉਹ ਭਰੋਸਾ ਰੱਖਿਆ ਜੀ, ਤੇ ਆ ਬਸ ਦੇਖ ਲਓ ਫਿਰ।
ਤੇ ਫਿਰ ਜਦੋਂ ਪਹਿਲੀ ਵਾਰੀ ਸੰਸਦ ਮੈਂਬਰ ਬਣੇ ਭਗਵੰਤ ਮਾਨ ਹੋਣੀ, ਤੇ ਉਹਨਾਂ ਦੀ ਇਲੈਕਸ਼ਨ 'ਚ ਕੰਪੇਨ ਵਗੈਰਾ ਵੀ ਕੀਤੀ ਤੁਸੀਂ?
ਹਾਂਜੀ ਹਾਂ, ਬਸ ਬਸ ਨਾਲ ਹੀ ਫਿਰੀ ਜਾਂਦੇ ਸੀ ਉਹਦੇ ਨਾਲ ਤਾਂ ਮਤਲਬ ਐਂ ਨਾਲ ਨਹੀਂ, ਮਤਲਬ ਇਲੈਕਸ਼ਨ 'ਚ ਫਿਰੀ ਜਾਂਦੇ, ਛੋਟੇ ਛੋਟੇ ਉਹ ਤੋਂ ਛੋਟੇ ਜਿਹੇ ਹੁੰਦੇ ਸੀ ਅਸੀਂ। ਹਾਂਜੀ ਹਾਂ, ਮਤਲਬ ਉਦੋਂ ਇੰਨੀ ਸਮਝ ਵੀ ਨਹੀਂ ਹੁੰਦੀ।
ਉਹ ਉਦੋਂ ਹਲੇ ਵੈਨ 'ਚ ਬਏ ਸੀ ਤੁਸੀਂ?
ਬਸ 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 ਉਹ ਪਹਿਲੀ ਵਾਰ ਉਦੋਂ ਸਟਾਰਟ ਜਿਹੇ ਹੋਏ ਸੀਗੇ ਵੀ ਕੰਪੇਨ ਕਿਵੇਂ ਕਰੀਦੀ ਆ। ਪਹਿਲਾਂ ਤਾਂ ਬੈਠ ਕੇ ਦੇਖਦੇ ਹੁੰਦੇ ਸੀਗੇ, ਪਰ ਉਦੋਂ ਪਹਿਲੀ ਵਾਰ ਅਸੀਂ ਵਿੱਚ ਵੜੇ ਸੀ ਇਸ ਪੋਲਿਟਿਕਸ ਦੇ ਵਿੱਚ, ਤਾਂ ਮਾਨ ਸਾਹਿਬ ਨੇ ਉਦੋਂ ਦੱਸਿਆ ਨਹੀਂ, ਬਸ ਜੀ ਪਤਾ ਹੀ ਨਹੀਂ ਲੱਗਿਆ ਜੀ ਕਦੋਂ ਘਰ ਤੋਂ ਪੈਰ ਨਿਕਲੇ, ਕਦੋਂ ਉਹਨਾਂ ਦੇ ਮਗਰ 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 ਮੈਂ ਟਕ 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 ਕਰਕੇ ਤੁਰੀ ਗਏ ਤੇ ਇੱਥੇ ਪਹੁੰਚ ਗਏ।
ਅੱਛਾ, ਇਹ ਨਹੀਂ ਕਹਿ ਸਕਦੇ ਭਗਵੰਤ ਮਾਨ ਹੋਣਾਂ 'ਚ ਇੱਕ ਬਹੁਤ ਆਰਟ ਆ, ਇੱਕ ਕਲਾ ਆ, ਬਤੌਰ ਕਮੇਡੀਅਨ ਵੀ ਉਹ ਉਹ ਇੱਕ ਪਲ ਤੇ ਹਸਾਉਂਦੇ ਸੀ ਤੇ ਦੂਸਰੇ ਪਲ ਉਹਨਾਂ ਦੇ ਸ਼ਬਦਾਂ ਵਿੱਚੋਂ ਇੱਦਾਂ ਦੇ ਬੋਲ ਜਿਹੜੇ ਅਰਥ ਨਿਕਲਦੇ ਸੀ ਵੀ ਬੰਦਾ ਗੰਭੀਰ ਹੋ ਜਾਂਦਾ ਸੀ। ਉਹ ਭਾਵੇਂ ਕਰਪਸ਼ਨ ਦਾ ਮੁੱਦਾ ਹੋਵੇ, ਭਾਵੇਂ ਪੰਜਾਬ ਦੇ ਕਰਜ਼ੇ ਦਾ ਮੁੱਦਾ ਹੋਵੇ, ਭਾਵੇਂ ਪੁਲਿਸ 'ਚ ਕਰਪਸ਼ਨ ਵਾਲੀ ਗੱਲ ਹੋਵੇ, ਜਿਹੜੇ ਉਹਨਾਂ ਦੇ ਉਹ ਸ਼ਬਦ ਸੀ, ਲੱਗਦਾ ਨਹੀਂ ਵੀ ਉਹਨਾਂ ਨੇ ਤੁਹਾਡੇ 'ਤੇ ਬਹੁਤ ਅਸਰ ਕੀਤਾ?
ਭਾਜੀ ਤੁਸੀਂ ਦੇਖੋ, ਇੱਕ ਗੱਲ ਤੁਸੀਂ ਦੇਖੋ ਵੀ ਜਿਹੜੀ ਰਾਜਨੀਤੀ ਆ ਪੰਜਾਬ ਦੀ, ਦੇਖੋ ਮੈਂ ਮੰਨਦਾ ਕਿ ਪੰਜਾਬ ਦੀ ਰਾਜਨੀਤੀ 'ਚ ਐਡਾ ਵੱਡਾ ਜਿਹੜਾ ਚੇਂਜ ਲੈ ਕੇ ਆਇਆ, ਲੋਕਾਂ ਨੂੰ ਜੋ ਲੋਕਾਂ ਨੂੰ ਦੱਸਿਆ ਕਿ ਲੋਕ ਕਿੰਨੇ ਪਾਵਰਫੁੱਲ ਨੇ, ਲੋਕਾਂ ਕੋਲ ਕਿੰਨੀ ਪਾਵਰ ਹੈ, ਉਹ ਮਾਨ ਸਾਹਿਬ ਦੀ ਦੇਣ ਹੈ ਜੀ।
ਹੂੰ ਹੂੰ
ਲੋਕਾਂ ਨੂੰ ਬੋਲਣਾ ਸਿਖਾਇਆ ਇਹਨਾਂ ਨੇ। ਪਹਿਲਾਂ ਲੋਕ ਕਿੱਥੇ ਲੀਡਰ ਅੱਗੇ ਬੋਲਦੇ ਸੀਗੇ, ਦੂਰ ਹੀ ਰਹਿੰਦੇ, ਡਰਦੇ ਹੁੰਦੇ ਸੀ। ਹੁਣ ਦੇਖੋ ਐ ਮਤਲਬ ਖੁੱਲ੍ਹ ਕੇ ਸਵਾਲ ਕਰਦੇ ਨੇ ਜੀ। ਮਤਲਬ ਅੰਦਰ ਜਜ਼ਬਾਤ, ਜੋ ਲੋਕਾਂ ਦੇ ਅੰਦਰ ਜਜ਼ਬਾ ਭਰਨਾ ਕਿ ਆਹ ਪੰਜਾਬ ਮੇਰਾ ਵੀ ਮੇਰਾ ਪੰਜਾਬ ਹੈ, ਵੀ ਮੈਂ ਆਪਦੇ ਘਰ ਲਈ ਤਾਂ ਕੰਮ ਸਾਰੇ ਕਰਦੇ ਨੇ ਜੀ, ਆਪਦੇ ਬੱਚਿਆਂ ਦੇ ਲਈ, ਆਪਦੀ ਫੈਮਿਲੀ ਲਈ, ਉਹ ਕੁਛ ਆਪਦੇ ਪੰਜਾਬ ਲਈ ਵੀ ਕਰੋ, ਆਪਦੇ ਦੇਸ਼ ਲਈ ਵੀ ਕਰੋ। ਉਹ ਜਜ਼ਬਾ ਜਿਹੜਾ ਭਰਿਆ ਉਹ ਮਾਨ ਸਾਹਿਬ ਦੇ ਸ਼ਬਦਾਂ ਨੇ ਭਰਿਆ ਜੀ। ਤੇ ਉਹ ਬਹੁਤ ਨੌਜਵਾਨ ਨੇ ਜੀ ਜਿਹੜੇ ਤੁਸੀਂ ਦੇਖੋ, ਜੇ ਸੌ ਨੌਜਵਾਨ ਆ ਸੰਗਰੂਰ 'ਚ, ਫੋਰ ਐਗਜ਼ਾਮਪਲ ਦਿੰਦਾ ਜੀ ਮੈਂ ਤੁਹਾਨੂੰ, ਤਾਂ ਅਠਾਨਵੇਂ ਬੰਦੇ ਮਾਨ ਸਾਹਿਬ ਦੇ ਨਾਲ ਚੱਲੇ ਸੀ।
ਬਹੁਤ ਵੱਡੀ ਗੱਲ ਹੈ ਇੰਨੇ ਬੰਦੇ ਨੂੰ ਨਾਲ ਤੋਰਨਾ ਵੱਡੀ ਗੱਲ ਹੈ।
ਅਠਾਨਵੇਂ ਭਾਜੀ।
ਤੇ ਇੱਕ ਹੋਰ ਦੱਸੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਖਾਸ ਕਰਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ, ਉਹ ਵੱਡੇ ਵੱਡੇ ਲੀਡਰ ਅਕਾਲੀ ਦਲ ਦੇ, ਭਾਰਤੀ ਜਨਤਾ ਪਾਰਟੀ ਦੇ, ਕਾਂਗਰਸ ਦੇ, ਜਿਨ੍ਹਾਂ ਬਾਰੇ ਲੱਗਦਾ ਸੀ ਵੀ ਉਹਨਾਂ ਤੋਂ ਬਿਨਾਂ ਤੇ ਪੰਜਾਬ ਚੱਲ ਹੀ ਨਹੀਂ ਸਕਦਾ, ਉਹਨਾਂ ਦੇ ਬਿਨਾਂ ਤੇ ਵਿਧਾਨ ਸਭਾ ਤੇ ਸੈਕਟਰ ਸੱਖਣਾ ਜਿਹਾ ਲੱਗੂਗਾ, ਉਹ ਅੱਜ ਕਿਤੇ ਦਿਸ ਨਹੀਂ ਰਹੇ। ਇੰਨੀ ਵੱਡੀ ਚੇਂਜ ਕਦੀ ਤੁਸੀਂ ਜ਼ਿੰਦਗੀ 'ਚ ਸੋਚੀ ਸੀ?
ਨਾ ਜੀ ਨਾ। ਮੈਂ ਤਾਂ ਪਹਿਲਾਂ ਕੀ ਨਾ ਵੀ ਰਾਜਨੀਤੀ ਦਾ, ਰਾਜਨੀਤੀ ਨੂੰ ਬਦਲਣ ਬਦਲਣ ਵਾਲੇ, ਪੰਜਾਬ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਲੇ, ਪੰਜਾਬ ਦੇ ਲੋਕਾਂ ਨੂੰ ਇੱਕ ਮਕਸਦ ਦੇਣਾ ਵੀ ਰਾਜਨੀਤੀ ਵੀ ਰਾਜਨੀਤੀ ਕਾਹਦੇ ਲਈ ਹੈ, ਰਾਜਨੀਤੀ ਲੋਕ ਕਿਉਂ ਕਰਦੇ ਨੇ, ਔਰ ਤੁਹਾਨੂੰ ਲੋਕ ਲੋਕਾਂ ਨੂੰ, ਆਮ ਲੋਕਾਂ ਨੂੰ ਰਾਜਨੀਤਿਕ ਬੰਦੇ ਤੋਂ ਕੀ ਚਾਹੀ ਕੀ ਲੈਣਾ ਚਾਹੀਦਾ, ਉਹ ਸਭ ਕੁਝ ਦੱਸਣ ਵਾਲੇ ਭਗਵੰਤ ਸਿੰਘ ਮਾਨ ਨੇ ਜੀ। ਮਤਲਬ ਜਿਵੇਂ ਤੁਸੀਂ ਸੁਖਬੀਰ ਬਾਦਲ ਫੋਰ ਐਗਜ਼ਾਮਪਲ, ਇਹਨਾਂ ਬਾਦਲ ਸਾਹਿਬ ਦੀ ਗੱਲ ਕਰ ਲਓ, ਜਾਂ ਜਿਨ੍ਹਾਂ ਦੀ ਵੀ ਤੁਸੀਂ ਕਿਸੇ ਵੱਡੇ ਵੱਡੇ ਇਹਦੇ ਨਾਲ ਗੱਲ ਕਰ ਲਓ, ਕੋਈ ਨਹੀਂ ਸੋਚ ਸਕਦਾ ਸੀਗਾ ਵੀ ਕਈ ਪੰਜਾਬ ਦੇ ਵਿੱਚ ਇਹਨਾਂ ਤੋਂ ਬਿਨਾਂ ਵੀ ਕਦੇ ਲੀਡਰ ਹੋਣਗੇ।
ਹੂੰ ਹੂੰ ਹੂੰ
ਪਰ ਦੇਖੋ ਜੀ, ਇੱਕ ਇਕੱਲੇ ਬੰਦੇ ਨੇ ਇੱਕ ਮਤਲਬ ਬੀੜਾ, ਦੇਖੋ ਅੱਜ ਕਿੱਥੇ ਨੇ ਅੱਜ ਸਾਰੇ ਉਹਨਾਂ ਦੇ, ਮਤਲਬ ਜੋ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਬਦਲ ਦੂੰਗਾ ਸਭ ਨੂੰ, ਆਮ ਲੋਕਾਂ ਨੂੰ ਮੈਂ ਉੱਪਰ ਲੈ ਕੇ ਆਉਂਗਾ, ਆਮ ਲੋਕਾਂ ਨੂੰ ਮੈਂ ਐਮ ਐਲ ਏ ਬਣਾਉਂਗਾ, ਆਮ ਲੋਕਾਂ ਨੂੰ ਮੈਂ ਵੱਡੇ ਵੱਡੀਆਂ ਕੁਰਸੀਆਂ ਤੇ ਬਿਠਾਊਂਗਾ, ਜੋ ਕਦੇ ਸੋਚ ਵੀ ਨਹੀਂ ਸਕਦਾ ਸੀ ਕੋਈ, ਪਰ ਉਹਨਾਂ ਨੇ ਕਰਕੇ ਦਿਖਾਇਆ ਜੀ। ਐਸੇ ਐਸੇ ਐਮ ਐਲ ਏ ਬਣੇ ਨੇ ਜੀ ਜੋ ਬਿਲਕੁਲ ਆਮ ਲੋਕਾਂ ਦੇ, ਕੋਈ ਕਿਸੇ ਕਿਸੇ ਦੇ ਕੋਈ ਕਿਸੇ ਕੰਮ ਕਰਦਾ ਹੁੰਦਾ ਸੀ, ਕੋਈ ਕੀ ਕੰਮ ਕਰਦਾ ਹੁੰਦਾ ਸੀ, ਅੱਜ ਉਹ ਸਾਰੇ ਦੇਖੋ ਮੰਤਰੀ ਨੇ, ਐਮ ਐਲ ਏ ਨੇ। ਸੋ ਬਹੁਤ ਇੱਕ ਵੱਡੀ ਮਤਲਬ ਲੋਕਾਂ ਨੂੰ ਇੱਕ ਬਹੁਤ ਵੱਡੀ ਦੇਣ ਆ ਜੀ ਸਰਦਾਰ ਭਗਵੰਤ ਸਿੰਘ ਮਾਨ ਦੀ ਕਿ ਉਹਨਾਂ ਨੇ ਆਮ ਲੋਕਾਂ ਨੂੰ, ਸਾਡੇ ਵਰਗੇ ਲੋਕਾਂ ਨੂੰ ਉਹਨਾਂ ਨੇ ਇੱਕ ਮਕਸਦ ਦਿੱਤਾ, ਇੱਕ ਦੱਸਿਆ ਕਿ ਭਾਈ ਤੁਹਾਨੂੰ ਰਾਜਨੀਤਿਕ ਬੰਦਿਆਂ ਨੂੰ ਇਕੱਲੇ ਸਿਰਫ ਵੋਟ ਪਾਉਣ ਤੱਕ ਨਹੀਂ, ਤਾਂ ਤੁਹਾਨੂੰ ਉਹਨਾਂ ਤੋਂ ਕੀ ਚਾਹੀਦਾ ਤੁਸੀਂ ਉਹਨਾਂ ਤੋਂ ਮੰਗੋ। ਅਸੀਂ ਹੁਣ ਮੰਗਦੇ, ਸਾਰੇ ਮੰਗਦੇ ਨੇ। ਸੋ ਬਹੁਤ ਵੱਡੀ ਪੰਜਾਬ ਨੂੰ ਇੱਕ ਦੇਣ ਦਿੱਤੀ ਹੈ ਜੀ ਉਹਨਾਂ ਨੇ, ਮੈਂ ਸਮਝਦਾ।
ਜਦੋਂ ਤੁਹਾਨੂੰ ਚੇਅਰਮੈਨ ਨੇ ਦਿੱਤੀ, ਇਨਫੋਟੈਕ ਦਾ ਚੇਅਰਮੈਨ ਬਣਾਇਆ, ਮੈਸੇਜ ਗਿਆ ਤੁਹਾਨੂੰ, ਤੇ ਉਦੋਂ ਕੋਈ ਸੀਐਮ ਭਗਵੰਤ ਮਾਨ ਹੋਣਾ ਨੇ ਤੁਹਾਨੂੰ ਕੋਈ ਐਡਵਾਈਜ਼ ਵੀ ਦਿੱਤੀ, ਕੋਈ ਸਲਾਹ ਦਿੱਤੀ ਵੀ ਕਿਵੇਂ ਚੱਲਣਾ?
ਦੇਖੋ ਤੁਸੀਂ ਵੱਡੀ ਗੱਲ ਦੇਖੋ ਜੀ, ਜਦੋਂ ਮੈਨੂੰ ਚੇਅਰਮੈਨ ਲਾਇਆ ਪੰਜਾਬ ਤੋਂ, ਉਦੋਂ ਮੈਂ ਕੈਨੇਡਾ ਸੀ। ਮੈਨੂੰ ਨਹੀਂ ਪਤਾ ਸੀ ਕਦੇ ਵੀ ਵੀ ਮੈਂ ਚੇਅਰਮੈਨ ਲੱਗਣਾ ਜਾਂ ਨਹੀਂ। ਮੈਂ ਉੱਥੇ ਕੈਨੇਡਾ ਸੀਗਾ, ਕਦੇ ਵੀ ਨਹੀਂ ਜੀ, ਨਾ ਜੀ ਨਾ, ਕਦੇ ਵੀ ਨਹੀਂ।
ਕੋਈ ਗੱਲਬਾਤ ਨਹੀਂ, ਤੁਸੀਂ ਡਿਮਾਂਡ ਨਹੀਂ ਕੀਤੀ?
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ। ਮੈਂ ਉੱਥੇ ਸਵੇਰ ਹੋਈ ਸੀ ਸਾਡੇ,
ਸਿਆਸਤ 'ਚ ਤੇ ਜਵੰਦਾ ਸਾਹਿਬ ਜਿੰਨਾ ਚਿਰ ਤੁਸੀਂ ਆਪਣੀਆਂ ਜੁੱਤੀਆਂ ਨਾ ਘਸਾਓ, ਜਿੰਨਾ ਚਿਰ ਤੁਸੀਂ ਤਰਲਾ ਮਿੰਨਤ ਨਾ ਕਰੋ, ਖੁਸ਼ਾਮਦ ਕਰੋ, ਤੇ ਛੋਟੀ ਜਿਹੀ ਕੁਰਸੀ ਨਹੀਂ ਮਿਲਦੀ। ਇਹ ਕਿਵੇਂ ਮਿਲ ਗਈ?
ਨਾ ਜੀ ਨਾ, ਇੱਕ ਪਰਸੈਂਟ ਵੀ ਕਦੇ ਮੈਂ ਕਦੇ ਮੰਗੀ ਨਹੀਂ ਜੀ। ਇੱਕ ਪਰਸੈਂਟ ਵੀ ਮੈਂ ਕਦੇ ਜਾ ਕੇ ਇਹ ਨਹੀਂ ਕਿਹਾ ਕਿ ਮੈਨੂੰ ਕੁਝ ਦਿਓ ਜੀ।
ਹੂੰ
ਮੈਂ ਆਪਦੇ ਬੱਚਿਆਂ ਕੋਲ ਕੈਨੇਡਾ ਸੀਗਾ ਜੀ, ਸਵੇਰੀ ਉੱਥੇ, ਇੱਥੇ ਰਾਤ ਸੀ, ਉੱਥੇ ਸਵੇਰ ਹੋਈ ਸੀ।
ਓਕੇ
ਮੈਂ ਉੱਠਿਆ ਜੀ, ਮੈਨੂੰ ਸਰਦਾਰ ਰਾਜਵੀਰ ਸਿੰਘ ਘੁੰਮਣ ਨੇ ਜੀ, ਉਹਨਾਂ ਦੇ ਵੈਸੇ ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਸੀਐਮ ਸਾਹਿਬ ਗੱਲ ਕਰਨਗੇ।
ਜੀ ਜੀ, ਕਿਆ ਬਾਤ ਹੈ,
ਹਾਂਜੀ, ਮੈਂ ਗੱਲ ਕੀਤੀ, ਮੈਂ ਕਿਹਾ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ ਵੀ ਕਾਕਾ ਮੁਬਾਰਕਾਂ ਕਹਿੰਦੇ। ਮੈਂ ਕਿਹਾ ਕਾਹਦੀਆਂ? ਕਹਿੰਦੇ ਭਾਈ ਤੈਨੂੰ ਚੇਅਰਮੈਨ ਲਾਤਾ ਪੰਜਾਬ ਇਨਫੋਟੈਕ ਦਾ, ਔਰ ਗੱਲ ਸੁਣ, ਕਹਿੰਦੇ ਵੀ ਇੱਕ ਬਹੁਤ ਜ਼ਿੰਮੇਵਾਰੀ ਦੇਣ ਲੱਗਿਆ, ਮੇਰਾ ਕਦੇ ਮਾਣ ਨਾ ਤੋੜੀ, ਔਰ ਜੋ ਤੇ ਆਪਾਂ ਚੀਜ਼ ਆਪਣੇ ਪੰਜਾਬ ਲਈ ਸੋਚਿਆ, ਮੈਂ ਤੇਰੇ ਤੋਂ ਉਮੀਦ ਕਰਦਾ ਕਿ ਤੂੰ ਉੱਤੇ ਖਰਾ ਉਤਰੇਗਾ, ਸੋ ਤੈਨੂੰ ਬਹੁਤ ਬਹੁਤ ਮੁਬਾਰਕਾਂ।
ਵਾਹ।
ਕਹਿ ਕੇ ਉਹਨੂੰ ਫੋਨ ਰੱਖਤੇ। ਮੈਂ ਫਿਰ ਮੈਂ ਸੋਚੀ ਜਾਂ ਬੈਠਾ ਵੀ ਮਤਲਬ ਇਹ ਕੀ ਹੋਇਆ, ਮੈਨੂੰ ਬਹੁਤ ਟਾਈਮ ਤੋਂ ਮੈਂ ਸੋਚੀ ਗਿਆ ਵੀ ਹੋਇਆ ਕੀ ਹੈ ਇਹ, ਵੀ ਮਾਨ ਸਾਹਿਬ ਨੇ ਫੋਨ ਕੀਤਾ ਵੀ ਸੱਚੀ ਸੀ, ਵੀ ਮਾਨ ਸਾਹਿਬ ਹੀ ਸੀਗੇ, ਵੀ ਵੀ ਮੈਨੂੰ ਸੱਚੀ ਚੇਅਰਮੈਨ ਲਾਇਆ ਵੀ ਹੈ, ਵੀ ਕੌਣ ਹੈ, ਕੀ ਕੀ ਹੋ ਗਿਆ।
ਹੂੰ ਵੀ ਮਾਨ ਸਾਹਿਬ ਦਾ ਹੀ ਫੋਨ ਹੈ। ਹੂੰ
ਪਰ ਦੇਖੋ ਮਤਲਬ ਮੈਂ ਕੁਝ ਕਦੇ ਸੋਚਿਆ ਵੀ ਨਹੀਂ ਸੀਗਾ ਜੀ।
ਹੂੰ
ਪਰ ਦੇਖ ਲਓ ਆਮ ਮਤਲਬ ਉਹੀ ਹੈ ਨਾ ਵੀ ਇਹਨਾਂ ਨੂੰ ਪਤਾ ਉਹਨਾਂ ਨੂੰ ਕਿ ਇਹ ਬੰਦੇ ਨੇ ਕੰਮ ਕੀਤਾ ਕਿ ਮੈਂ ਉਹਨੂੰ ਕੁਝ ਦੇਣਾ। ਮੈਂ ਜਿਵੇਂ ਪਹਿਲਾਂ ਕਿਹਾ ਜੀ ਕਿ ਭਾਈ ਮੇਰੇ ਤੇ ਭਰੋਸਾ ਰੱਖਿਓ ਬਸ, ਤੇ ਉਹ ਭਰੋਸਾ ਨੇ ਮੈਨੂੰ ਜੀ, ਮੈਂ ਉਹਨਾਂ ਤੇ ਭਰੋਸਾ ਰੱਖਿਆ।
ਪਰ ਬੰਦੇ ਦੇ ਪਲ 'ਚ ਬਦਲ ਜਾਂਦੇ ਆ ਜਵੰਦਾ ਸਾਹਿਬ, ਭਰੋਸੇ ਭਰਾਸੇ ਕਿੱਥੇ ਰਹਿੰਦੇ ਆ, ਸਿਆਸਤ 'ਚ ਰਹਿੰਦੇ ਨਹੀਂਗੇ।
ਪਰ ਇਹ ਜੀ ਹੋਰ ਮਿੱਟੀ ਦੇ ਨੇ ਜੀ, ਬਹੁਤ ਫਰਕ ਹੈ ਜੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਾਕੀ ਲੋਕਾਂ ਨਾਲੋਂ, ਬਾਕੀ ਲੀਡਰਾਂ ਨਾਲੋਂ। ਮੈਂ ਨਿੱਜੀ ਤੌਰ ਤੇ ਮੈਂ ਇਹਨਾਂ ਨੂੰ ਇਹਨਾਂ ਨਾਲ ਰਿਹਾ, ਇਹਨਾਂ ਨੂੰ ਦੇਖਿਆ ਜੀ, ਵਾਕਈ ਮਤਲਬ ਇਹਨਾਂ ਨੇ ਜੋ ਇਹ ਕਹਿੰਦੇ ਨੇ ਇਹਨਾਂ 'ਚ ਬਹੁਤ ਫਰਕ ਹੈ ਜੀ। ਵਾਕਈ ਆਪਦੇ ਪੰਜਾਬ ਨਾਲ, ਆਪਦੀ ਮਿੱਟੀ ਨਾਲ ਜੁੜੇ ਹੋਏ ਨੇ ਜੀ ਇਹ। ਔਰ ਇਹ ਸੱਚਾਈ ਦੱਸਦਾ ਤੁਹਾਨੂੰ ਮੈਂ ਜੀ, ਜੋ ਇਹ ਕਹਿੰਦੇ ਨੇ ਨਾ ਕਿ ਮੈਨੂੰ ਆਪਦੇ ਪੰਜਾਬ ਨੂੰ ਮੈਂ ਐਸਾ ਪੰਜਾਬ ਬਣਾਉਣਾ, ਔਰ ਇਹ ਦਿਲੋਂ ਸੱਚੀ ਉਹਦੇ ਲਈ ਇਹ ਬਹੁਤ ਸੋਚਦੇ ਨੇ ਜੀ। ਭਾਜੀ ਕਿੰਨੇ ਕਿੰਨੇ ਜਿਹੜੇ ਸੌਂਦੇ ਨੇ ਦੇਖੋ, ਮਤਲਬ ਕੰਮ 'ਚ ਇੰਨਾ, ਮਤਲਬ ਜਦੋਂ ਸਰਕਾਰ ਆਈ ਸੀ ਨਾ, ਕਿੰਨਾ ਕੰਮ ਕਰਦੇ ਭਾਜੀ, ਕਿੰਨੇ ਕਿੰਨੇ ਦਿਨ ਸੌਂਦੇ ਨਹੀਂ ਸੀਗੇ ਕਿ ਨਹੀਂ ਮੈਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਮੈਂ ਕੰਮ ਕਰਨਾ।
ਹੂੰ ਹੂੰ ਹੂੰ
ਸੋ ਬਹੁਤ ਪੰਜਾਬ ਪ੍ਰਤੀ ਇਹਨਾਂ ਦਾ ਪਿਆਰ ਹੈ, ਪੰਜਾਬ ਨੂੰ ਬਹੁਤ ਉੱਪਰ ਲੈ ਕੇ ਜਾਣਗੇ, ਉਮੀਦ ਤਾਂ ਅਸੀਂ ਆਹੀ ਕਰਦੇ ਹਾਂ ਸਾਰੇ।
ਜਵੰਦਾ ਸਾਹਿਬ, ਇੱਕ ਤੁਹਾਡਾ ਐਜੂਕੇਸ਼ਨ ਖੇਤਰ 'ਚ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਨੂੰ। ਜਿਹੜੇ ਤੁਹਾਡੇ ਕਾਲਜ ਨੇ, ਮਹਿਜ ਕਾਲਜ ਹੀ ਨਹੀਂ ਗੇ, ਮਤਲਬ ਇਹ ਕਿਹਾ ਜਾਂਦਾ ਵੀ ਉੱਥੇ ਦੀ ਪੜ੍ਹਾਈ ਵੀ ਇੱਕ ਆਪਣੇ ਵੱਖਰਾ ਮੁਕਾਮ ਉਹਨਾਂ ਦਾ। ਉੱਥੇ ਲਈ ਤੁਸੀਂ ਕੋਈ ਪਤਾ ਲੱਗਾ ਗਰੀਬ ਬੱਚਿਆਂ ਲਈ ਵੀ ਕੋਈ ਸ਼ੁਰੂ ਕੀਤਾ ਪ੍ਰੋਗਰਾਮ?
ਜਿਹੜੇ ਭਾਜੀ ਆਪਣੇ ਜਿਹੜੇ ਕਾਲਜ ਇਹ ਉੱਨੀ ਸੌ ਨੜਿਨਵੇਂ 'ਚ ਸਟਾਰਟ ਹੋਏ ਸੀਗੇ, ਮੇਰੇ ਫਾਦਰ ਨੇ ਸਟਾਰਟ ਕੀਤੇ ਸੀ। ਦੇਖੋ ਮੈਂ ਤੁਹਾਨੂੰ ਇੱਕ ਛੋਟ ਹਾਂ ਮੈਂ ਦੱਸਦਾ, ਉਹਨਾਂ ਲੇਟ ਸਰਦਾਰ ਹਾਕਮ ਸਿੰਘ ਜਵੰਦਾ ਜੀ, ਉਹ ਕ੍ਰਿਮੀਨਲ ਲਾਇਰ ਸੀਗੇ।
ਫਾਦਰ ਸਾਹਿਬ ਦਾ ਨਾਮ ਹੀ ਦੱਸ ਦਿਓ। ਵੱਡੀ ਪਰਸਨੈਲਿਟੀ ਸਨ
ਹਾਂ, ਕ੍ਰਿਮੀਨਲ ਲਾਇਰ ਸੀਗੇ ਜੀ, ਐਡਵੋਕੇਟ ਸੀ। ਤੁਸੀਂ ਮਤਲਬ ਦੇਖੋ ਨਾ ਸਟਾਰਟ ਕਿਵੇਂ ਕੀਤਾ। ਮੇਰੇ ਜੀ ਮੇਰੀ ਸਿਸਟਰ ਹੈ, ਮੇਰੇ ਮਾਮਾ ਜੀ ਦੀ ਬੇਟੀ ਹੈ ਡਾਕਟਰ ਜਸਕਿਰਨ, ਹੁਣ ਯੂ ਐਸ ਏ ਨੇ।
ਜੀ।
ਉਹਨਾਂ ਨੇ ਬੀ ਡੀ ਐਸ ਐਡਮਿਸ਼ਨ ਲੈਣੀ ਸੀ, ਉਹਨਾਂ ਨੇ ਨੰਗਲ ਕਲਾਂ ਕਾਲਜ ਸੀ ਉੱਥੇ ਮਿਲੀ, ਉਹਦੀ ਐਡਮਿਸ਼ਨ ਕਰਾਉਣ ਗਏ। ਅਤੇ ਜਦੋਂ ਐਡਮਿਸ਼ਨ ਕਰਾਉਣ ਗਏ ਸੀ ਨਾ, ਉਹ ਦੇਖਿਆ ਵੀ ਯਾਰ ਵੀ ਮਤਲਬ ਉੱਥੇ ਵੀ ਕਾਲਜ ਦੇਖਿਆ, ਸਾਰਾ ਕੁਝ ਦੇਖਿਆ ਵੀ ਯਾਰ ਇਹ ਤਾਂ ਬੜਾ ਇੰਟੀਰੀਅਰ 'ਚ ਕਾਲਜ ਆ, ਵੀ ਬੜੇ ਦੁਖੀ ਹੁੰਦੇ ਹੋਣਗੇ।
ਹੂੰ
ਅਤੇ ਜਦੋਂ ਵਾਪਸ ਆ ਰਹੇ ਸੀਗੇ, ਇੱਕ ਜਿਹੜੇ ਏਜੰਟ ਸੀ ਜਿਹਨੇ ਐਡਮਿਸ਼ਨ ਕਰਾਈ ਸੀ, ਉਹਨਾਂ ਨੂੰ ਕਹਿੰਦੇ ਵੀ ਯਾਰ ਤੂੰ ਐਂ ਕਰ ਵੀ ਬਸ ਵੀ ਹੁਣ ਆਪਾਂ ਆਪਦੇ ਖੇਤਰ 'ਚ ਬੰਦਿਆਂ ਬੱਚਿਆਂ ਨੂੰ ਸੁਖੀ ਕਰਾਂਗੇ, ਆਪਦੇ ਕਾਲਜ ਖੋਲ੍ਹਣਾ, ਵੀ ਭਾਈ ਮੈਂ ਅੱਜ ਦੇਖ ਕੇ ਆਇਆ ਵੀ ਬੜੇ ਦੁਖੀ ਨੇ ਬੱਚੇ, ਮੈਂ ਆਪਦੇ ਖੇ ਆਪਦੇ ਏਰੀਏ 'ਚ ਕਾਲਜ ਖੋਲ੍ਹਣਾ, ਵੀ ਮੈਨੂੰ ਇੱਕ ਬੰਦਾ ਲੱਭ ਕੇ ਦੇ ਕੋਈ ਜਿਹਨੂੰ ਇਹਦੀ ਨੌਲੇਜ ਹੋਵੇ ਅਤੇ ਆਪਾਂ ਕਾਲਜ ਖੋਲ੍ਹਣਾ। ਐਂ ਕਿ ਦੇਖੋ ਜੀ, ਉਹਨਾਂ ਉਹਨਾਂ ਨੇ ਕਦੇ ਨਹੀਂ ਪਹਿਲਾਂ ਸੋਚਿਆ ਸੀ।
ਓਕੇ।
ਉਹ ਵਕਾਲਤ ਕਰਦੇ ਸੀ, ਪ੍ਰੈਜ਼ੀਡੈਂਟ ਬਣੇ ਜੀ ਬਾਰ ਕੌਂਸਲ ਦੇ, ਅਤੇ ਬਹੁਤ ਅੱਛੀ ਟੌਪ 'ਤੇ ਉਹਨਾਂ ਦਾ ਨਾਮ ਸੀ ਵਕਾਲਤ ਦੇ ਵਿੱਚ, ਮਤਲਬ ਕ੍ਰਿਮੀਨਲ ਲਾਇਰ ਦੇ ਵਿੱਚ ਤਾਂ ਜੋ ਕੇਸ ਫੜ ਦਿੰਦੇ ਸੀ ਲੋਕ ਕਹਿੰਦੇ ਹੁੰਦੇ ਸੀ।
ਹੂੰ ਹੂੰ ਸਾਰੇ ਪੰਜਾਬ 'ਚ ਨਾਮ ਸੀ।
ਹਾਂਜੀ ਹਾਂ। ਅਤੇ ਪਰ ਬਸ ਇੱਕ ਛੋਟੇ ਜਿਹੇ ਉੱਥੇ ਗਏ ਸਕੂਲ, ਫੀਸ ਦੇ ਰਹੇ ਸੀਗੇ, ਜਦੋਂ ਦੇਖਿਆ ਵੀ ਬੜਾ ਮਤਲਬ ਅੱਛਾ ਆ, ਤਾਂ ਕਿ ਬਸ ਫਿਰ ਨੜਿਨਵੇਂ।
ਤੇ ਹੁਣ ਕੀ ਕਿਹੜੇ ਪ੍ਰੋਜੈਕਟ ਚੱਲਦੇ ਤੁਹਾਡੇ ਕਾਲਜ?
ਹੁਣ ਭਾਜੀ ਨੌ ਕਾਲਜ ਹੋ ਗਏ ਜੀ, engineering, management, law, polytechnic, nursing, pharmacy, allied, B Ed, degree,
Okay। ਇਹ ਸਾਰੇ ਡਿਸਟ੍ਰਿਕਟ ਸੰਗਰੂਰ 'ਚ ਹੀ ਨੇ?
ਇੱਕੋ ਹੀ ਥਾਂ ਨੇ ਭਾਜੀ। ਡਿਸਟ੍ਰਿਕਟ ਸੰਗਰੂਰ ਦੇ ਵਿੱਚ ਜਦੋਂ ਆਪਾਂ ਸੰਗਰੂਰ ਤੋਂ ਪਟਿਆਲੇ ਨੂੰ ਜਾਂਦੇ ਹਾਂ ਤਾਂ ਦਸ ਕਿਲੋਮੀਟਰ ਸੰਗਰੂਰ ਤੋਂ ਬਾਹਰ ਨਿਕਲ ਗਏ ਨੇ, ਮੇਨ ਰੋਡ ਦੇ ਉੱਤੇ ਆ ਭਾਈ ਗੁਰਦਾਸ ਗਰੁੱਪ ਆਫ ਇੰਸਟੀਟਿਊਸ਼ਨ ਆ, ਉੱਥੇ ਇੱਕੋ ਹੀ ਕੈਂਪਸ, ਉੱਥੇ ਨੇ ਅੰਦਰ ਹੀ ਨੇ ਨੌ ਦੇ ਨੌ।
ਫਿਰ ਤੇ ਤੁਸੀਂ ਉੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਬਹੁਤ ਵੱਡੇ ਪੱਧਰ 'ਤੇ ਦਿੱਤਾ ਹੋਊਗਾ।
ਹਾਂ, ਮਹਾਰਾਜ ਦੇ ਦੇਣ ਵਾਲੇ ਨੇ ਜੀ, ਦੇਣ ਵਾਲੇ ਤਾਂ ਦੇਖੋ ਪਰਮਾਤਮਾ ਜੀ, ਪਰ ਐਂ ਵੀ ਉੱਥੇ ਬਹੁਤ ਅੱਛਾ ਲੋਕ ਜੋਬ ਕਰ ਰਹੇ ਨੇ ਜੀ, ਬੜੇ ਲੋਕ ਉੱਥੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਤਾਂ ਫਿਰ ਓਬਵੀਅਸ ਹੈ ਜੀ ਉੱਥੇ ਰੁਜ਼ਗਾਰ ਤਾਂ ਹੈਗਾ ਹੀ ਹੈ ਜੀ।
ਹੂੰ ਹੂੰ ਕਿੰਨਾ ਕੁ ਰੁਜ਼ਗਾਰ ਦਿੱਤਾ ਤੁਸੀਂ?
ਬਹੁਤ ਟੀਚਰ ਪੜ੍ਹ ਪੜ੍ਹਾਉਂਦੇ ਨੇ ਭਾਜੀ, ਵਧੀਆ ਟੀਚਰ ਨੇ ਉਹਨਾਂ ਦਾ। ਮਤਲਬ ਜਿਵੇਂ ਇੰਜੀਨੀਅਰਿੰਗ ਕਾਲਜ ਆ ਤਾਂ ਉਹਦੇ ਵਿੱਚ ਆਪਣੇ ਕੋਲੇ ਟੀਚਰ ਟੀਚਰ ਢਾਈ ਸੌ ਟੀਚਰ ਹੈ, ਬਾਕੀ ਫੋਰਥ ਇੰਪਲਾਈ ਫੋਰਥ।
ਬਾਕੀ ਸਟਾਫ ਤੇ ਵੱਖਰਾ ਹੋਊਗਾ।
ਹਾਂਜੀ ਹਾਂ, ਮਤਲਬ ਬਹੁਤ ਜਦੋਂ ਨਾ ਪਹਿਲਾਂ ਜਦੋਂ ਸੰਗਰੂਰ ਦੀ ਗੱਲ ਕਰਦੇ ਹੁੰਦੇ ਸੀ ਨਾ ਭਾਈ, ਉਦੋਂ ਕਹਿੰਦੇ ਸਲਾਈਟ ਲੌਂਗੋਵਾਲ ਵੀ ਇੱਕ, ਅੱਛਾ ਸੰਗਰੂਰ ਤੋਂ ਸਲਾਈਟ, ਅਤੇ ਇੱਕ ਦੌਰ ਇਹੋ ਜਿਹਾ ਆਇਆ ਸੀ ਵੀ ਸੰਗਰੂਰ ਕਹਿੰਦੇ ਸੀ ਭਾਈ ਗੁਰਦਾਸ ਜਿੱਥੇ ਉਹ ਸੰਗਰੂਰ, ਤਾਂ ਮੇਰੇ ਫਾਦਰ ਸਾਹਿਬ ਦੀ ਦੇਖੋ ਸੰਗਰੂਰ ਨੂੰ ਇਹ ਦੇਣ ਆ ਜੀ।
ਅੱਛਾ। ਤੇ ਇਹ ਨਾਂ ਸਪੈਸ਼ਲ ਭਾਈ ਗੁਰਦਾਸ ਕਿਉਂ ਰੱਖਿਆ?
ਇਹ ਪਾਪਾ ਨੇ ਰੱਖਿਆ ਸੀਗਾ ਜੀ, ਉਹਨਾਂ ਨੂੰ ਕਹਿੰਦੇ ਵੀ ਮੈਂ ਬਸ ਪਤਾ ਨਹੀਂ ਉਹਨਾਂ ਨੇ ਇਹੀ ਰੱਖਣਾ, ਕਹਿੰਦੇ ਵੀ ਸਿੱਖੀ ਦੇ ਆਪਣੇ ਸਕਾਲਰ ਸੀ, ਇਹਨਾਂ ਨੇ ਵੀ ਪਹਿਲੇ ਵੀ ਇਹੀ ਰੱਖਣਾ ਬਸ।
ਫਿਰ ਜਵੰਦਾ ਸਾਹਿਬ, ਇੰਨਾ ਵੱਡਾ ਵਿੱਦਿਅਕ ਅਦਾਰੇ ਨੇ ਤੁਹਾਡੇ, ਸਾਰਾ ਇਹਨੂੰ ਫਿਰ ਕਿਵੇਂ ਮੈਨੇਜ ਕਰਦੇ ਜੇ? ਤੁਸੀਂ ਤਾਂ ਸਿਆਸਤ 'ਚ ਵੀ ਬਿਜੀ।
ਨਹੀਂ ਭਾਜੀ, ਪਤਾ ਕੀ ਹੈ, ਇੱਕ ਨਾ ਜਿਹੜੀ ਤੁਹਾਡੇ ਨਾਲ ਤੁਹਾਡੀ ਟੀਮ ਹੁੰਦੀ ਹੈ ਨਾ ਜੀ, ਤੇ ਤੁਹਾਡੀ ਉਸ ਟੀਮ 'ਤੇ ਬਹੁਤ ਕੁਝ ਡਿਪੈਂਡ ਕਰਦਾ ਤੁਹਾਡਾ ਕਾਮਯਾਬ ਹੋਣਾ ਜਾਂ ਤੁਹਾਡਾ ਨਾ ਕਾਮਯਾਬ ਹੋਣਾ।
ਹੂੰ
ਜਦੋਂ ਹੁਣ ਜਿਹੜੀ ਮੇਰੇ ਨਾਲ ਕਾਲਜ 'ਚ ਮੇਰੀ ਟੀਮ ਹੈ, ਉਹ ਮੇਰੇ ਨਾਲ ਉਹ ਮੇਰਾ ਪਰਿਵਾਰ ਹੈ ਜੀ। ਮੈਂ ਉਹਨਾਂ ਨਾਲ ਇੱਕ ਬਿਲਕੁਲ ਪਰਿਵਾਰ ਦੀ ਤਰ੍ਹਾਂ ਰਹਿੰਦਾ ਜੀ, ਅਤੇ ਉਹ ਵੀ ਆਪਦੇ ਇਹ ਕਾਲਜ ਨੂੰ ਆਪਦਾ ਕਾਲਜ ਸਮਝਦੇ ਨੇ।
ਓਕੇ।
ਅਤੇ ਮੈਨੂੰ ਨਹੀਂ ਕਦੇ ਲੋੜ ਬਾਹਲੀ ਪਈ ਵੀ ਮੈਨੂੰ ਉੱਥੇ ਹੈ ਨਾ, ਉਹ ਆਪਦੇ ਆਪ ਹੀ ਸਾਰੇ ਐਨ ਸਿਸਟਮੈਟਿਕਲੀ ਕੰਮ ਕਰ ਰਹੇ ਨੇ ਜੀ, ਕਿਉਂਕਿ ਮੇਰੇ ਨਾਲ ਵੱਧ ਉਸ ਕਾਲਜ ਨੂੰ ਉਹਨਾਂ ਦੀ ਦੇ ਉਹਨਾਂ ਦਾ ਦੇਣਾ ਭਾਈ। ਮੇਰੇ ਤੋਂ ਮਤਲਬ ਡੈਡੀ ਮੇਰੇ ਤੋਂ ਹੀ ਪੁਰਾਣੇ ਨੇ ਉਹ, ਮੈਂ ਤਾਂ ਨੜਿਨਵੇਂ ਦੇ ਵਿੱਚ ਬੀਟੈਕ ਕਰਦਾ ਸੀ ਅਤੇ ਉਹ ਦੇਖੋ ਉਦੋਂ ਦੇ ਕਾਲਜ 'ਚ ਨੇ। ਸੋ ਬੜਾ ਉਹਨਾਂ ਦੀ ਬਹੁਤ ਪੁਰਾਣੇ ਟੀਚਰ ਨੇ, ਜਦੋਂ ਦੇ ਕਾਲਜ ਖੁੱਲ੍ਹੇ ਨੇ ਉਦੋਂ ਦੇ ਟੀਚਰ ਨੇ ਦੇਖੋ ਕਈ ਤਾਂ। ਹਾਂਜੀ ਹਾਂ, ਅਤੇ ਸੋ ਬਸ ਉਹ ਟੀਮ ਹੈ ਜੀ, ਉਹ ਬੜਾ ਵਧੀਆ ਕਰ ਰਹੇ ਨੇ ਜੀ, ਸਿਸਟਮੈਟਿਕ ਸਿਸਟਮ ਬਣਿਆ ਹੋਇਆ ਜੀ ਆਪਣਾ ਸਾਰਾ। ਇੱਕ ਸਭ ਤੋਂ ਵੱਡੀ ਗੱਲ ਹੈ ਜੀ, ਜਿਹੜਾ ਪੂਰਾ ਕਾਲਜ ਹੈ ਜੀ ਇਹ ਔਨਲਾਈਨ ਹੈ ਜੀ। ਹਾਂਜੀ, ਇੱਥੇ ਸਾਰਾ ਕੈਸ਼ ਦਾ ਵੀ, ਪੈਸੇ ਦਾ ਵੀ ਸਭ ਔਨਲਾਈਨ ਹੈ ਜੀ, ਕੁਛ ਕੈਸ਼ ਦਾ ਕੰਮ ਨਹੀਂ, ਸਭ ਤੋਂ ਮਤਲਬ ਸਾਰਾ ਸਿਸਟਮੈਟਿਕ ਚੱਲ ਰਿਹਾ ਜੀ।
ਤੇ ਕੁਛ ਪਤਾ ਲੱਗਾ ਵਿਦਿਆਰਥੀਆਂ ਲਈ ਸਪੈਸ਼ਲ ਤੁਸੀਂ ਗਰੀਬ ਬੱਚਿਆਂ ਲਈ ਕੋਈ ਵਿੱਦਿਆ ਫ੍ਰੀ ਦਾ ਵੀ ਰੱਖਿਆ?
ਇਹ ਨਾ ਜੀ ਇਹ ਸਟਾਰਟ ਕੀਤਾ ਸੀਗਾ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਸੀ ਨਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਤਾਂ ਬਸ ਫਿਰ ਉਹਨਾਂ ਦੇ ਨਾਮ 'ਤੇ ਮੈਂ ਸਕਾਲਰਸ਼ਿਪ ਸਟਾਰਟ ਕੀਤੀ ਸੀ ਕਾਲਜ। ਕੀ ਹੁੰਦਾ ਸੀਗਾ ਜੀ, ਮੈਂ ਦੇਖਦਾ ਹੁੰਦਾ ਸੀਗਾ ਵੀ ਜਿਹੜੇ ਆਪਣੇ ਕਈ ਬੱਚੇ ਨੇ, ਜਨਰਲ ਬੱਚੇ ਨੇ, ਉਹ ਨਾ ਬੜੇ ਇੰਟੈਲੀਜੈਂਟ ਹੁੰਦੇ ਸੀਗੇ, ਪਰ ਉਹ ਫਾਈਨੈਂਸ਼ੀਅਲੀ ਬੜੇ ਵੀਕ ਹੁੰਦੇ ਸੀ ਅਤੇ ਉਹਨਾਂ ਨੂੰ ਕੋਈ ਸਕਾਲਰਸ਼ਿਪ ਵੀ ਨਹੀਂ ਹੁੰਦੀ ਸੀ। ਅਤੇ ਫਿਰ ਉਦੋਂ ਮੈਂ ਉਦੋਂ ਪਾਪਾ ਦੇ ਨਾਮ 'ਤੇ ਸਕਾਲਰਸ਼ਿਪ ਸਟਾਰਟ ਕੀਤੀ ਸੀਗੀ ਜੀ। ਅਤੇ ਹੁਣ ਆਪਣੇ ਕਾਲਜ ਦੇ ਵਿੱਚ ਇੱਕ ਸੌ ਸਤਾਈ ਬੱਚੇ ਨੇ ਜਿਹੜੇ ਫ੍ਰੀ ਪੜ੍ਹਦੇ ਨੇ ਹਰ ਸਾਲ, ਮਤਲਬ ਇੰਨੇ ਕੁ ਬੱਚੇ ਐਡਮਿਸ਼ਨ ਲੈਂਦੇ ਜੀ, ਬਿਲਕੁਲ ਫ੍ਰੀ।
ਓਕੇ, ਫ੍ਰੀ ਫਿਰ ਤੁਸੀਂ ਕੋਈ ਪੈਰਾਮੀਟਰ ਰੱਖਿਆ?
ਪੈਰਾਮੀਟਰ ਰੱਖਿਆ ਵੀ ਇੱਕ ਤਾਂ ਕਦੇ ਵੀ ਉਹਨਾਂ ਦੀ ਅਟੈਂਡੈਂਸ ਸੈਵਨਟੀ ਫਾਈਵ ਪਰਸੈਂਟ ਤੋਂ ਘਟੂਗੀ ਨਹੀਂ, ਔਰ ਦੂਸਰਾ ਕਦੇ ਵੀ ਉਹਨਾਂ ਦੀ ਰੀਪੇਅਰ ਨਹੀਂ ਆਊਗੀ।
ਓਕੇ ਓਕੇ, ਇਹ ਕੰਡੀਸ਼ਨ।
ਜਿਸ ਦਿਨ ਉਹਨਾਂ ਦੀ ਰੀ ਹਾਂਜੀ ਹਾਂ, ਜਿਸ ਦਿਨ ਉਹਨਾਂ ਦੀ ਰੀਪੇਅਰ ਆ ਗਈ ਔਰ ਪਝੱਤਰ ਪਰਸੈਂਟ ਤੋਂ ਅਟੈਂਡੈਂਸ ਘੱਟ ਗਈ, ਉਸ ਦਿਨ ਉਹਨਾਂ ਦੀ ਫੀਸ ਲੱਗ ਜੂਗੀ।
ਵਾਹ, ਇਹ ਕਮਾਲ ਹੈ। ਮਤਲਬ ਉਹਦੇ ਨਾਲ ਇਹ ਬਾਉਂਡ ਵੀ ਕਰਤਾ ਵੀ ਤੁਹਾਨੂੰ ਪੜ੍ਹਨਾ ਪੈਣਾ।
ਦੇਖੋ ਇਹ ਤਾਂ ਜ਼ਰੂਰੀ ਹੈ ਨਾ ਜੀ, ਜਦ ਬੱਚਾ ਨੂੰ ਕੁਛ ਐਡਾ ਮਿਲ ਰਿਹਾ ਤਾਂ ਪੜ੍ਹਨਾ ਜ਼ਰੂਰੀ ਹੈ ਨਾ ਜੀ, ਤਾਂ ਉਹਨਾਂ ਨੂੰ ਇਹ ਮਤਲਬ ਚੀਜ਼ਾਂ ਕਰਨੀਆਂ ਨੇ।
ਤੇ ਇਹ ਜਿਹੜੀ ਜਪ ਹਰ ਵੈਲਫੇਅਰ ਸੁਸਾਇਟੀ, ਇਹਦੇ ਵੱਲੋਂ ਵੀ ਕਾਰਜ ਕਾਫੀ ਵਿੱਢੇ ਤੁਸੀਂ,
ਹਾਂਜੀ ਹਾਂ, ਮਤਲਬ ਇਹਦੇ ਵਿੱਚ ਅਸੀਂ ਕੈਂਸਰ ਦੇ ਬਹੁਤ ਪੇਸ਼ੈਂਟ ਨੇ ਜਿਨ੍ਹਾਂ ਦਾ ਅਸੀਂ ਇਲਾਜ ਕਰਾਇਆ ਜੀ। ਅਤੇ ਹਾਂਜੀ ਹਾਂ, ਫ੍ਰੀ, ਬਿਲਕੁਲ ਫ੍ਰੀ।
ਫ੍ਰੀ ਇਲਾਜ ਕਰਾਇਆ?
ਮਤਲਬ ਬਹੁਤ ਐਸੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਅਸੀਂ ਦੇਖਦੇ ਹੁੰਦੇ ਸੀਗੇ ਵੀ ਉਹ ਫਸਟ ਸਟੇਜ ਕੈਂਸਰ ਹੁੰਦਾ ਸੀਗਾ, ਬਟ ਉਹ ਇਲਾਜ ਨਹੀਂ ਕਰਾ ਸਕਦੇ ਪੈਸਿਆਂ ਕਰਕੇ। ਅਤੇ ਫਿਰ ਅਸੀਂ ਮਹਾਰਾਜ ਦੀ ਕਿਰਪਾ ਨਾਲ ਬਸ ਉਹਨਾਂ ਦਾ ਕਰਨਾ ਦੇਖੋ ਪਰਮਾਤਮਾ ਹੀ ਹੈ ਜੀ, ਅਤੇ ਪਰ ਜ਼ਰੀਆ ਬਣ ਜਾਂਦੇ ਸੀ ਅਸੀਂ, ਅਤੇ ਫਿਰ ਉਹਨਾਂ ਦੇ ਬੜੇ ਇਲਾਜ ਕਰਾਏ ਨੇ।
ਹੂੰ ਹੂੰ
ਬਹੁਤ ਐਸੇ ਬੱਚੇ ਨੇ ਜਿਹੜੇ ਪੜ੍ਹਾਏ ਨੇ, ਬਹੁਤ ਐਸੇ ਬੱਚੇ ਨੇ ਜਿਨ੍ਹਾਂ ਨੂੰ ਅਸੀਂ ਮਤਲਬ ਉਹਨਾਂ ਦੇ ਸਕੂਲ ਦੀਆਂ ਯੂਨੀਫਾਰਮਸ ਦਿੰਦੇ ਹਾਂ। ਇਹੋ ਜਿਹੇ ਮੇਰੇ ਖਿਆਲ ਨਾਲ ਅੱਜ ਵੀ ਸਾਡੀ ਐਨ ਜੀ ਓ ਦੇ ਵਿੱਚ ਦੋ ਸੌ ਤੋਂ ਢਾਈ ਸੌ ਪਰਿਵਾਰ ਆ ਜਿਹਨਾਂ ਨੂੰ ਐਵਰੀ ਮੰਥ ਅਸੀਂ ਰਾਸ਼ਨ ਜਾਂਦਾ ਸਾਡੀ ਐਨ ਜੀ ਓ 'ਚ, ਐਵਰੀ ਮੰਥ ਉਹਨਾਂ ਦੇ ਘਰ ਦਾ ਰਾਸ਼ਨ ਜਾਂਦਾ ਜੀ। ਸੋ ਹੁਣ ਇੱਕ ਅਸੀਂ ਸਟਾਰਟ ਕੀਤੀ ਹੋਈ ਹੈ ਜੀ ਐਮ ਉਹਦੇ ਵਿੱਚ ਆਪਣੇ ਐਨ ਜੀ ਓ ਦੇ ਵੱਲੋਂ ਇੱਕ ਲੈਬ ਸਟਾਰਟ ਕੀਤੀ ਹੈ ਜੀ ਇਹਨਾਂ ਦੀ, ਤੇ ਉਹਦੇ ਵਿੱਚ ਬਿਲਕੁਲ ਫ੍ਰੀ ਆਫ ਕਾਸਟ ਟੈਸਟ ਹੋ ਰਹੇ ਨੇ, ਜਾਂ ਜਿਹੜਾ ਕੋਈ ਐਸਾ ਟੈਸਟ ਹੈ ਜਿਹਦੇ 'ਚ ਖਰਚਾ ਬਹੁਤ ਜ਼ਿਆਦਾ ਹੈ ਤਾਂ ਉਹਦਾ ਸਿਰਫ ਮਾਰਜਨਲ ਉਹਦਾ ਵੀਹ ਪਰਸੈਂਟ ਲੈ ਰਹੇ ਆ ਜੀ।
ਹੂੰ ਹੂੰ
ਸੋ ਬੜਾ ਮਤਲਬ ਜੋ ਕਰ ਸਕਦੇ ਆ ਜੀ ਤੇ ਉਹ ਕਰ ਰਹੇ ਆ ਜੀ।
ਇੱਕ ਹੋਰ ਸਵਾਲ ਹੈ, ਵੈਸੇ ਥੋੜ੍ਹਾ ਹਟ ਕੇ ਹੈ, ਕਿਉਂਕਿ ਤੁਸੀਂ ਐਜੂਕੇਸ਼ਨ ਨਾਲ ਜੁੜੇ ਜੇ, ਇੰਨੇ ਵੱਡੇ ਪੱਧਰ 'ਤੇ ਤੁਸੀਂ ਸੇਵਾ ਕਰ ਰਹੇ ਜੇ, ਵਿਦਿਆਰਥੀ ਸੈਂਕੜੇ ਹਜ਼ਾਰਾਂ ਤੁਹਾਡੇ ਕਾਲਜਾਂ ਚੋਂ ਨਿਕਲ ਕੇ ਗਏ ਹੋਣਗੇ। ਇਹ ਕੀ ਕਾਰਨ ਆ ਵੀ ਜਿਹੜੇ ਸਾਡੇ ਦਸ ਪਲੱਸ ਟੂ ਕਰਦੇ ਨੇ ਬੱਚੇ ਅਤੇ ਉਸ ਤੋਂ ਬਾਅਦ ਉਹ ਕਾਲਜ ਦੀ ਥਾਂ 'ਤੇ ਉਹ ਜਿਹੜੇ ਖੋਖੇ ਖੁੱਲ੍ਹੇ ਨੇ, ਸੈਂਟਰ ਖੁੱਲ੍ਹੇ ਨੇ, ਆਈਲੈਟਸ, ਉੱਧਰ ਚੱਲ ਜਾਂਦੇ ਨੇ?
ਭਾਜੀ ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦਾ, ਇਹ ਹੁਣ ਜੇ ਮੈਂ ਹੁਣ ਗੱਲ ਕਹੀ ਤਾਂ ਲੋਕ ਦੇਖੋ ਮੈਨੂੰ ਗੁੱਸੇ ਵੀ ਹੋਣਗੇ ਮੈਂ ਕੀ ਗੱਲ ਕਹੀ ਹੈ ਨਾ, ਪਰ ਮੈਂ ਸੱਚਾਈ ਦੱਸਣ ਲੱਗਿਆ ਜੀ। ਆਪਣੇ ਉਹ ਦੇਖੋ ਗੁੱਸੇ ਮਤਲਬ ਹੈ ਨਾ, ਨਹੀਂ ਕਹਿਣਾ ਨਹੀਂ ਕਹਿਣਾ, ਪਰ ਮੈਂ ਸੱਚਾਈ ਦੱਸਣ ਲੱਗਿਆ ਜੀ। ਆਪਣੇ ਨਾ ਜੀ ਪੰਜਾਬ ਦੇ ਲੋਕਾਂ ਦੀ ਇੱਕ ਬੱਚਿਆਂ ਦੀ ਇੱਕ ਲਾ ਲਓ ਇੱਕ ਫਿਤਰਤ ਹੈ ਕਿ ਆਪਾਂ ਬਹੁਤ ਲਾਈ ਲੱਗ ਆ ਜੀ। ਆਪਣੇ ਭੇਡਾਂ ਨਹੀਂ ਤੁਰਦੀਆਂ ਹੁੰਦੀਆਂ ਇੱਕ ਦੇ ਪਿੱਛੇ ਇੱਕ ਦੇ ਪਿੱਛੇ ਇੱਕ ਦੇ ਪਿੱਛੇ, ਆਪਾਂ ਵੀ ਉਵੇਂ ਪਸੰਦ ਕਰਦੇ ਹਾਂ ਵੀ ਮੇਰੇ ਯਾਰ ਨੇ ਪਲੱਸ ਟੂ ਚ ਮੈਡੀਕਲ ਲੈਤਾ, ਚੱਲ ਮੈਂ ਮੈਡੀਕਲ, ਉਹ ਵੀ ਮੈਡੀਕਲ, ਉਹ ਵੀ ਮੈਡੀਕਲ। ਸੋ ਇੱਕ ਵਾਰ ਇਹੋ ਜਿਹਾ ਰੁਝਾਨ ਤੁਰਿਆ ਵੀ ਡਾਲਰ ਕਮਾਵਾਂਗੇ, ਡਾਲਰ ਕਮਾਵਾਂਗੇ। ਮਤਲਬ ਆਪਾਂ ਨਾ ਜੀ ਜਦ ਤੱਕ ਹੱਥ ਲਾ ਕੇ ਐਨ ਉੱਥੇ ਜਾ ਕੇ ਆਪਦਾ ਮਤਲਬ ਪੂਰਾ ਦੇਖਦੇ ਨਹੀਂ ਹੈਗੇ, ਉਦੋਂ ਤੱਕ ਆਪਾਂ ਮੁੜਦੇ ਨਹੀਂ। ਦੇਖੋ ਮੈਰਿਜ ਪੈਲੇਸ ਜਦੋਂ ਖੁੱਲ੍ਹਣ ਲੱਗੇ ਨੇਰੀ ਲਿਆਤੀ, ਕਾਲਜ ਖੁੱਲ੍ਹਣ ਲੱਗੇ ਨੇਰੀ ਲਿਆਤੀ। ਸੋ ਆਪਾਂ ਇੱਕ ਇਸ ਪੂਰਾ ਕਰਦੇ ਹਾਂ। ਸੋ ਬੱਚਿਆਂ ਨੂੰ ਉਦੋਂ ਪਤਾ ਨਹੀਂ ਇੰਨਾ ਵਹਿਮ ਹੋ ਗਿਆ ਕਿ ਬਸ ਉੱਧਰ ਤਾਂ ਪੈਰ ਧਰਾਂਗੇ ਤੇ ਡਾਲਰ ਸਾਡੇ ਉੱਤੇ ਗਿਰਨ ਲੱਗ ਜਾਣਗੇ। ਤੇ ਹੁਣ ਤੁਸੀਂ ਦੇਖੋ ਜੀ ਰਿਅਲਾਈਜੇਸ਼ਨ ਹੋਈ ਆ ਬੱਚਿਆਂ ਨੂੰ, ਤੇ ਇਸ ਵਾਰ ਰਹੀ ਸਾਰੇ ਤੀਹ ਪਰਸੈਂਟ ਬੱਚੇ ਨੇ ਗਏ ਨੇ ਜਿਹੜੇ ਬਾਹਰ ਗਏ ਨੇ ਪਹਿਲਾਂ ਨਾਲੋਂ, ਸਿਰਫ ਤੀਹ ਪਰਸੈਂਟ ਬੱਚੇ, ਸੱਤਰ ਪਰਸੈਂਟ ਬੱਚਾ ਜੀ ਪੰਜਾਬ ਦੇ ਵਿੱਚ ਹੀ ਆ।
ਪੰਜਾਬ ਦੇ ਵਿੱਚ ਫਰਕ ਪੈ ਰਿਹਾ ਬਹੁਤ।
ਹਾਂਜੀ ਹਾਂ, ਬਹੁਤ ਫਰਕ ਪੈ ਰਿਹਾ ਜੀ।
ਹੂੰ ਹੂੰ
ਪਹਿਲਾਂ ਕੀ ਸੀਗਾ ਜੀ, ਜਦੋਂ ਉਦੋਂ ਪਹਿਲਾਂ ਕੀ ਸੀ ਕਾਲਜਿਸ ਵੀ ਘੱਟ ਹੁੰਦੇ ਸੀ। ਦੇਖੋ ਉਦੋਂ ਐਜੂਕੇਸ਼ਨ ਦੀ ਆਪਾਂ ਜਦੋਂ ਗੱਲ ਕਰਦੇ ਕਾਲਜ ਵੀ ਘੱਟ ਹੁੰਦੇ ਸੀਗੇ, ਬਾਹਰ ਜਾਂਦੇ ਸੀ ਪੜ੍ਹਨ, ਜਿਵੇਂ ਬੈਂਗਲੌਰ ਜਾਂ ਇੱਧਰ ਪੜ੍ਹ ਪੜ੍ਹਨ ਚਲੇ ਜਾਂਦੇ ਸੀ, ਤਾਂ ਉਦੋਂ ਫਿਰ ਬੱਚਾ ਕਹਿੰਦਾ ਸੀ ਬਾਹਰ ਤਾਂ ਜਾਣੀ ਹੈ ਤਾਂ ਫਿਰ ਚਲੋ ਇੱਧਰ ਨੂੰ ਚਲੇ ਜਾਂਦਾ। ਔਰ ਦੂਸਰਾ ਨਾ ਜੀ ਭੋਲੇ ਬਹੁਤ ਨੇ ਆਪਣੇ ਪੰਜਾਬ ਦੇ ਲੋਕ। ਹੁਣ ਜੇ ਮੈਂ ਕਿਸੇ ਨੂੰ ਮਤਲਬ ਫਸਾਉਣਾ ਤਾਂ ਮੈਂ ਉਹ ਇੰਨੇ ਭੋਲੇ ਆ ਕਿ ਮੈਂ ਉਹਨੂੰ ਇੰਨੇ ਏਡੇ ਏਡੇ ਸਬਜ਼ ਬਾਗ ਦਿਖਾ ਦੇਣਾ ਔਰ ਮੰਨ ਜਾਂਦੇ ਸੀਗੇ।
ਹੂੰ ਹੂੰ ਹੂੰ
ਤੇ ਪਰ ਹੁਣ ਬੜਾ ਰਿਅਲਾਈਜੇਸ਼ਨ ਹੋ ਗਿਆ।
ਮੇਰਾ ਖਿਆਲ ਥੋੜ੍ਹਾ ਇਹ ਵੀ ਅਸਰ ਪਿਆ ਇੱਕ ਤੇ ਕੈਨੇਡਾ ਵਰਗੇ ਦੇਸ਼ਾਂ ਨੇ ਸਖਤੀ ਵੀ ਕਰਤੀ ਇਮੀਗ੍ਰੇਸ਼ਨ 'ਚ, ਪਰ ਦੂਸਰੀ ਜਿਹੜੀ ਗੱਲ ਜਵੰਦਾ ਸਾਹਿਬ ਆਈ, ਇਹ ਗੱਲ ਕਰਨ ਵਾਲੀ ਹੈ।
ਹਾਂਜੀ ਹਾਂ
ਮੈਂ ਤਾਂ ਬਹੁਤ ਵਾਰੀ ਇਹ ਪ੍ਰੋਗਰਾਮ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਦਾ ਆ ਵੀ ਕੈਨੇਡਾ ਹੁਣ ਉੱਦਾਂ ਦਾ ਕੈਨੇਡਾ ਨਹੀਂ ਰਿਹਾ।
ਜੀ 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 ਬਹੁਤ ਫਰਕ ਪੈ ਗਿਆ।
ਕੈਨੇਡਾ 'ਚ ਰੋਜ਼ ਤੀਜੇ ਦਿਨ ਖਬਰ ਆਉਂਦੀ ਆ ਵੀ ਫਲਾਣੇ ਸਾਡਾ ਬੱਚਾ ਫਲਾਣੇ ਪਿੰਡੋਂ ਗਿਆ ਸੀ, ਉਹਨੇ ਸੁਸਾਈਡ ਕਰ ਲਿਆ। ਕਾਰਨ ਕੀ ਉਹਦਾ?
ਪ੍ਰੈਸ਼ਰ ਪ੍ਰੈਸ਼ਰ ਭਾਜੀ।
ਉਹਨੂੰ ਉੱਥੇ ਜੌਬ ਨਹੀਂ ਮਿਲੀ, ਫੀਸ ਦਾ ਵੀ ਪ੍ਰਬੰਧ ਕਰਨਾ ਉਹਨੇ, ਬੇਸਮੈਂਟਾਂ ਦੇ ਕਿਰਾਏ ਵੀ ਦੇਣੇ। ਸੋ ਹੁਣ ਕੈਨੇਡਾ ਉੱਦਾਂ ਦਾ ਨਹੀਂ ਰਿਹਾ, ਸਾਨੂੰ ਸੋਚਣਾ ਚਾਹੀਦਾ ਇਹਦੇ।
ਭਾਜੀ ਤੁਸੀਂ ਇੱਕ ਛੋਟੀ ਗੱਲ ਦੇਖੋ, ਇੱਕ ਬੱਚਾ ਔਰ ਇੱਕ ਬੰਦਾ ਔਰ ਊਬਰ ਚਲਾ ਰਿਹਾ ਚੰਡੀਗੜ੍ਹ ਫੋਰ ਐਗਜ਼ਾਮਪਲ, ਊਬਰ ਚਲਾ ਰਿਹਾ, ਤੁਸੀਂ ਦੇਖੋ ਉਹਨੂੰ ਵਧੀਆ ਇਨਕਮ ਹੁੰਦੀ ਹੈ ਔਰ ਊਬਰ ਦੀ।
ਹੂੰ ਜੀ, ਠੀਕ ਕਹਿ ਰਹੇ,
ਉਰੇ ਨਹੀਂ ਚਲਾਉਂਦਾ ਊਬਰ, ਉਰੇ ਨਹੀਂ ਚਲਾਉਂਦਾ, ਬਾਹਰ ਜਾ ਕੇ ਉਹੀ ਕੰਮ ਕਰਦਾ।
ਉਹੀ ਕੰਮ ਕਰ।
ਪਰ ਉੱਥੇ ਕੀ ਹੈ, ਉੱਥੇ ਪ੍ਰੈਸ਼ਰ ਕੀ ਹੈ, ਉੱਥੇ ਜੇ ਉਹ ਕੰਮ ਨਹੀਂ ਕਰੂਗਾ ਤਾਂ ਉਹਨੂੰ ਰੋਟੀ ਨਹੀਂ ਮਿਲਣੀ।
ਹੂੰ ਇੱਥੇ ਫੇਰ ਵੀ ਮਾਂ ਨੇ ਰੋਟੀ ਪਰੋਸ ਦੇਣੀ ਆ।
ਇੱਥੇ ਨੂੰ ਰੋਟੀ ਮਿਲ ਜਾਂਦੀ, ਘਰ ਦੇ ਖਵਾ ਦੇਣਗੇ।
ਹੂੰ
ਉੱਥੇ ਉਹਨੂੰ ਰਹਿਣ ਨੂੰ ਨਹੀਂ ਮਿਲਣਾ, ਉੱਥੇ ਉਹਨੂੰ ਕਿਰਾਇਆ ਭਰਨਾ ਪੈਣਾ, ਇੱਥੇ ਉਹਨੂੰ ਰਹਿਣ ਨੂੰ ਹੀ ਮਿਲ ਜਾਂਦਾ। ਸੋ ਉੱਥੇ ਕੀ ਹੈ ਜੀ, ਇੱਥੇ ਉਹ ਕਿਉਂ ਨਹੀਂ ਚਲਾਉਂਦੇ? ਕਿਉਂਕਿ ਉਹਨਾਂ ਨੂੰ ਪਤਾ ਕਿ ਮੇਰਾ ਬਾਪ ਬੈਠਾ, ਮੇਰੀ ਰੋਟੀ ਮਿਲ ਜਾਣੀ ਹੈ, ਤਾਂ ਇੱਥੇ ਉਹ ਟੌਰ ਮਾਰਦੇ, ਲੈ ਮੈਂ ਉਬਰ ਚਲਾਉਂਗਾ।
ਮਤਲਬ ਵਰਕ ਕਲਚਰ ਨਹੀਂ ਹੈਗਾ ਨਾ।
ਹਾਂ, ਉੱਥੇ ਜਾ ਕੇ ਭਾਜੀ ਉਹਨਾਂ ਨੂੰ ਕਰਨਾ ਪੈਂਦਾ, ਤੇ ਉਹ ਫਿਰ ਉਹ ਇੰਨਾ ਪ੍ਰੈਸ਼ਰ ਹੁੰਦਾ, ਇੱਧਰੋਂ ਵੇਚ ਕੇ ਗਏ ਹੁੰਦੇ ਨੇ ਸੁਸਾਇਟੀ ਦਾ, ਇੱਧਰੋਂ ਵੀ ਉਹ ਸਾਡਾ ਮੁੰਡਾ ਬਾਹਰ ਗਿਆ, ਉਹ ਐਸਾ ਪ੍ਰੈਸ਼ਰ ਹੁੰਦਾ ਉਹਨਾਂ ਤੇ। ਫਿਰ ਤੁਸੀਂ ਦੇਖੋ ਉਹਦੇ ਰਿਜ਼ਲਟ ਇਹ ਨੇ।
ਇਹ ਕਹਿ ਨਹੀਂ ਸਕਦੇ ਵੀ ਅਸੀਂ ਬੇਕਾਰ ਬੈਠੇ ਆ ਜੀ ਕੈਨੇਡਾ, ਉਹ ਸ਼ਰਮ ਵੀ ਆਉਂਦੀ
ਇੱਕ ਤਾਂ ਭਾਜੀ ਆਪਾਂ ਆਲੇ ਦੁਆਲੇ ਦਾ ਬਹੁਤ ਪ੍ਰੈਸ਼ਰ ਮੰਨਦੇ ਵੀ ਉਹ ਕੀ ਕਹੂਗਾ, ਉਹ ਕੀ ਕਹੂਗਾ, ਉਹ ਇਹੋ ਜਿਹਾ ਪ੍ਰੈਸ਼ਰ ਹੁੰਦਾ, ਫਿਰ ਉਹ ਬਸ ਉੱਧਰ ਹੀ ਵਿਚਾਰੇ ਇਕੱਲੇ ਹੀ ਜੂਝੀ ਜਾਂਦੇ ਨੇ ਤੇ ਅਲਟੀਮੇਟਲੀ ਤੁਹਾਨੂੰ ਫਿਰ ਖਬਰ ਹੀ ਆਉਂਦੀ ਹੈ ਜੀ।
ਇਹ ਮਾੜੀਆਂ ਖਬਰਾਂ ਆ ਜਾਂਦੀਆਂ।
ਸੋ ਹੁਣ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਕੈਨੇਡਾ ਉਹ ਨਹੀਂ ਰਿਹਾ, ਹੁਣ ਤਾਂ ਇੰਡੀਆ, ਪੰਜਾਬ ਆਪਦਾ ਦੇਸ਼ ਤੇ ਕੰਮ ਕਰਨ, ਬਹੁਤ ਰੁਜ਼ਗਾਰ ਆ ਭਾਜੀ। ਜੇ ਕਿ ਮੈਂ ਤੁਹਾਨੂੰ ਉਬਰ ਦੀ ਗੱਲ ਦੱਸੀ ਆ, ਉੱਧਰ ਟੈਕਸੀ ਜਿਹੜਾ ਚਲਾਉਂਦਾ, ਉਰੇ ਜਿਹੜਾ ਉਬਰ ਚਲਾਉਂਦਾ ਲਿਆ, ਉਹਨਾਂ ਦੀ ਇਨਕਮ ਮਿਲਾ ਲਿਓ ਭਾਜੀ, ਬਰਾਬਰ ਹੋਊਗੀ।
ਜੀ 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 ਬਿਲਕੁਲ ਠੀਕ ਹੈ।
ਬਹੁਤ।
ਤੇ ਜਵੰਦਾ ਸਾਹਿਬ, ਇਨਫੋਟੈਕ 'ਚ ਤੁਸੀਂ ਕੋਈ ਨਵੇਂ ਪ੍ਰੋਜੈਕਟ ਕੀ ਚੱਲ ਰਿਹਾ ਅੱਜ ਕੱਲ੍ਹ ਸਰਗਰਮੀਆਂ?
ਅਸੀਂ ਨਾ ਜੀ ਹੁਣ ਇੱਕ ਪਿੱਛੇ ਪ੍ਰੋਜੈਕਟ ਕਰ ਰਹੇ, ਜਿੰਨੇ ਵੀ ਸਰਕਾਰ ਨੇ, ਮਤਲਬ ਸੀ ਐਮ ਸਾਹਿਬ ਵੱਲੋਂ ਸਾਰਿਆਂ ਨੂੰ ਉਹ ਆਇਆ ਕਿ ਜਿੰਨੇ ਵੀ ਆਪਣੇ ਸਰਕਾਰੀ ਸਕੂਲਾਂ ਦੇ ਬੱਚੇ ਨੇ, ਇਹਨਾਂ ਨੂੰ ਤੁਸੀਂ ਬਿਲਕੁਲ ਲੇਟੈਸਟ ਟੈਕਨੀਕ ਦੇ ਕੰਪਿਊਟਰ ਤੇ ਮੁਹੱਈਆ ਕਰੋ।
ਜੀ ਓਕੇ,
ਹਾਂਜੀ, ਹੁਣ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਜੀ, ਤੇ ਜਦੋਂ ਫਿਜ਼ੀਬਲ ਦੇਖਦੇ ਹਾਂ ਹੁਣ ਕੀ ਪ੍ਰੋਜੈਕਟ ਬਣਦਾ, ਤੇ ਜੇ ਮਹਾਰਾਜ ਨੇ ਸੁੱਖ ਰੱਖਿਆ ਤਾਂ ਬਹੁਤ ਜਲਦੀ ਉਹ ਪ੍ਰੋਜੈਕਟ ਅਸੀਂ ਸਕੂਲਾਂ 'ਚ ਲੈ ਕੇ ਜਾਵਾਂਗੇ।
ਹੂੰ ਹੂੰ ਮਿਹਰਬਾਨੀ, thank you. ਸੋ ਤੁਸੀਂ ਜਵੰਦਾ ਸਾਹਿਬ ਨੂੰ ਸੁਣਿਆ। ਅਸਲ ਵਿੱਚ ਸਿਆਸਤ ਵੀ ਇੱਕ ਸੇਵਾ ਆ, ਭਾਵੇਂ ਅੱਜ ਕੱਲ੍ਹ ਸਿਆਸਤ ਨੂੰ ਬਹੁਤ ਮਾੜੇ ਸ਼ਬਦਾਂ 'ਚ ਵਰਤਿਆ ਜਾਂਦਾ, ਪਰ ਮੈਨੂੰ ਲੱਗਦਾ ਗੁਰਿੰਦਰਜੀਤ ਸਿੰਘ ਜਵੰਦਾ ਹੋਣੀ ਅਸਲ ਸਿਆਸਤ ਕਰ ਰਹੇ ਨੇ।